ਮੈਂ ਤੁਹਾਨੂੰ ਐਂ ਕਹਿੰਦੀ ਸੀ, ਆਪਦੇ ਭਰਾ ਨੂੰ ਫੋਨ ਕਰ ਦਿਓ, ਪੰਜ ਛੇ ਮਹੀਨੇ ਹੋ ਗਏ ਨੇ, ਉਹ ਤਾਂ ਚੁੱਪ ਕੀਤਾ ਬੈਠਾ, ਨਾ ਕੋਈ ਪੈਸਾ ਪਾਉਂਦਾ। ਆਪਦਾ ਘਰ ਦਾ ਖਰਚਾ ਆਪਾਂ ਮਸਾਂ ਚਲਾਉਂਦੇ ਹਾਂ, ਉੱਧਰੋਂ ਮਾਤਾ ਦੀਆਂ ਦਵਾਈਆਂ ਆਉਂਦੀਆਂ ਨੇ।
ਮੈਂ ਹੁਣ ਭੈਣ ਘੜਾ ਵੀ ਕਿਹਨੂੰ ਕਿਹਨੂੰ ਫੋਨ ਕਰੀ ਜਾਵਾਂ, ਦੱਸ ਪਹਿਲਾਂ ਮੈਨੂੰ।
ਲੈ, ਤੁਸੀਂ ਤਾਂ ਐਂ ਕਹਿ ਕੇ ਸਾਰਤਾ, ਮੈਨੂੰ ਪਤਾ ਨਾ ਕਿੰਨਾ ਔਖਾ ਖਰਚਾ ਕਰਦੇ ਪਿਆ ਘਰ ਦਾ ਆਪਾਂ।
ਫਿਰ ਤੂੰ ਭਰਜਾਈ ਨਾਲ ਗੱਲ ਕਰ, ਕੀ ਕਹਿੰਦੀ ਆ?
ਹਾਂ, ਉਹਦੇ ਨਾਲ ਕਰਦੇ ਆ।
ਫਿਰ ਹੁਣ ਬੁੜੀਆਂ ਵਾਲੇ ਬੁੜੀਆਂ ਨਾਲ ਗੱਲਾਂ ਕਰੋ, ਮੈਂ ਕਿਹਨੂੰ ਕਹਾਂ?
ਚੱਲ ਠੀਕ ਆ, ਬਾਜ ਮਾਰਦੀ ਆ।
ਹੂੰ।
ਭਾਬੀ,
ਹਾਂਜੀ।
ਭਾਬੀ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਨਾ ਵੀਰੇ ਨੂੰ ਕਹਿ ਦਿੰਦੇ ਪੈਸੇ ਪੂਸੇ ਪਾ ਦਿੰਦੇ, ਪੰਜ ਛੇ ਮਹੀਨੇ ਹੋ ਗਏ ਨੇ।
ਐਤਕੀ ਨਾ ਉਹ ਕਹਿੰਦਾ ਮੈਂ ਉੱਥੇ ਗੱਡੀ ਲੈ ਲਈ, ਤਾਂ ਕਰਕੇ ਕਹਿੰਦਾ ਐਤਕੀ ਖਰਚਾ ਵਾਹਲਾ ਹੋ ਗਿਆ ਤੇ ਹਜੇ ਕੋਈ ਪੈਸਾ ਨਹੀਂ ਮੈਂ ਪਾਉਂਦਾ।
ਫਿਰ ਭਾਬੀ ਐਸ ਲੋੜ ਤਾਂ ਔਖਾ, ਫਿਰ ਮਾਤਾ ਦੀ ਦਵਾਈ ਵੀ ਆਉਂਦੀ ਹੈ, ਚਾਰ ਪੰਜ ਹਜ਼ਾਰ ਦੀ ਤਾਂ ਮੰਮੀ ਦੀ ਦਵਾਈ ਆ ਜਾਂਦੀ ਹੈ।
ਹੁਣ ਫਿਰ ਮੈਂ ਤਾਂ ਕੀ ਕਰ ਸਕਦੀ ਹਾਂ? ਚੱਲ ਇੱਕੋ ਹੀ ਗੱਲ ਹੈ, ਜ਼ਮੀਨ ਦਾ ਠੇਕਾ ਵੀ ਤਾਂ ਆ ਹੀ ਜਾਂਦਾ ਸਾਡਾ ਵਿੱਚ।
ਲੈ ਭਾਬੀ, ਤੁਸੀਂ ਤਾਂ ਐਂ ਕਹਿ ਤਾ ਵੀ ਠੇਕਾ ਆਉਂਦਾ, ਠੇਕਾ ਭਲਾ ਕਿੰਨਾ ਕੁ ਆਉਂਦਾ? ਘਰ ਦੇ ਖਰਚੇ ਵੀ ਕਿੰਨੇ ਨੇ ਆਪਣੇ।
ਲੈ ਠੇਕਾ ਹੁਣ ਤਿੰਨ ਕਿੱਲਿਆਂ ਦਾ ਤਾਂ ਹੈਗਾ ਹੀ ਆ। ਉਹਨੂੰ ਐ ਸੀਗਾ ਪਹਿਲਾਂ ਤਾਂ ਵੀ ਮੈਂ ਮੰਗੂੰਗਾ ਪੈਸੇ ਇਹਨਾਂ ਤੋਂ ਵੀ ਗੱਡੀ ਲੈ ਲਈ, ਫਿਰ ਕਹਿੰਦਾ ਮੈਂ ਗੱਡੀ ਚੱਲ ਕਿਸ਼ਤਾਂ ਤੇ ਲੈ ਲਈ ਤੇ ਕੁਛ ਜਿਹੜੇ ਹੈਗੇ ਸੀ ਨਗਦ ਦੇ ਦਿੱਤੇ ਉਹਨੂੰ।
ਭਾਬੀ, ਠੇਕਾ ਤਾਂ ਚੱਲ ਛੇ ਮਹੀਨਿਆਂ ਬਾਅਦ ਆਉਂਦਾ, ਖਰਚਾ ਆਪਣਾ ਆਏ ਦਿਨ ਹੁੰਦਾ।
ਫਿਰ ਹੁਣ ਮੈਂ ਤਾਂ ਕੀ ਕਰ ਸਕਦੀ ਹਾਂ?
ਭਾਬੀ, ਤੁਸੀਂ ਕਹਿ ਦਿਓ, ਵੀਰਾ ਕਰ ਦੂਗਾ ਥੋੜ੍ਹੇ ਘਣੇ ਪੈਸੇ।
ਮੇਰੀ ਹਜੇ ਕੱਲ੍ਹ ਹੀ ਗੱਲ ਹੋਈ ਹੈ, ਹੁਣ ਇੱਕ ਵਾਰ ਤਾਂ ਉਹ ਜਵਾਬ ਦੇ ਗਿਆ। ਮੈਂ ਵੀ ਮੰਗਿਆ ਸੀ ਦਸ ਕੁ ਹਜ਼ਾਰ ਰੁਪਏ।
ਹੁਣ ਭਰਜਾਈ ਸਾਡਾ ਵੀ ਖਰਚਾ ਬਹੁਤ ਆ ਨਾ, ਬੱਚਿਆਂ ਦੀਆਂ ਫੀਸਾਂ ਫੂਸਾਂ ਭਰਨੀਆਂ, ਆਪਦੇ ਟਾਈਮ ਪਾਸ ਮਸਾਂ ਹੁੰਦਾ।
ਫਿਰ ਜਾਂ ਤਾਂ ਹੁਣ ਤੁਸੀਂ ਗੱਲ ਕਰ ਲਓ ਉਹਦੇ ਨਾਲ।
ਜਦੋਂ ਭਾਬੀ ਹੁਣ ਤੂੰ ਹੀ ਗੱਲ ਕਰ ਲਈਏ ਤੇ ਫਿਰ ਸਾਨੂੰ ਤਾਂ ਕਿੱਥੇ।
ਚਲ ਕੀ ਪਤਾ ਤੁਹਾਡਾ ਤਾਂ ਭਰਾ ਹੈ, ਮੰਨ ਹੀ ਜਾਵੇ ਕਿਸੇ ਗੱਲ ਤੇ।
ਹੁਣ ਤੁਹਾਨੂੰ ਵੀ ਪਤਾ ਮਾਤਾ ਦੀ ਦਵਾਈ ਆਉਂਦੀ ਹੈ, ਹੂੰ ਉਧਰੋਂ ਜਵਾਕਾਂ ਦੇ ਖਰਚੇ ਨੇ ਸਕੂਲ ਦੇ।
ਮੈਨੂੰ ਤਾਂ ਉਹਨੇ ਕਿਹਾ ਐਂ ਕਹਿਤਾ, ਠੀਕ ਹੈ, ਵੀ ਮੇਰੇ ਕੋਲ ਹਜੇ ਕੋਈ ਪੈਸਾ ਨਹੀਂ ਹੈਗਾ, ਮੈਂ ਛੇ ਮਹੀਨਿਆਂ ਤੱਕ ਕੋਈ ਪੈਸਾ ਨਹੀਂ ਦੇ ਸਕਦਾ ਤੁਹਾਨੂੰ।
ਹੁਣ ਹੁਣ ਭਾਬੀ, ਤੂੰ ਤਾਂ ਐਂ ਕਹਿੰਦੀ ਆ ਵੀ ਤੁਸੀਂ ਪੁੱਛ ਲਓ, ਹੁਣ ਵੀਰਾ ਤੇਥੋਂ ਬਾਹਰ ਥੋੜ੍ਹੀ ਆ।
ਬਾਹਰ ਤਾਂ ਨਹੀਂ, ਪਰ ਹੁਣ ਮੈਂ ਕੱਲ ਵੈਸੇ ਹੀ ਗੱਲ ਕੀਤੀ ਸੀ, ਮੈਂ ਕਿਹਾ ਦਸ ਕੁ ਹਜ਼ਾਰ ਰੁਪਇਆ ਚਾਹੀਦਾ ਮੈਨੂੰ ਵੀ ਵੀ ਹੁਣ ਕਰਵਾ ਆ ਗਿਆ। ਕਹਿੰਦਾ ਬਥੇਰੇ ਰੱਖ ਲੈ ਕਰਵੇ, ਹੁਣ ਨਹੀਂ ਰੱਖੇ ਜਾਂਦੇ, ਛੱਡ ਪਰੇ ਹੁਣ ਤੂੰ।
ਚਲੋ ਠੀਕ ਆ, ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਹੈ।
ਬਾਕੀ ਤੁਸੀਂ ਗੱਲ ਕਰ ਲਿਓ ਭਾਜੀ,
ਕੋਈ ਨਹੀਂ, ਮੈਂ ਦੇਖਦਾ ਫਿਰ ਗੱਲ ਕਰਕੇ।
ਮੈਂ ਤਾਂ ਕੀ ਕਹਿੰਦੀ। ਦੱਸ ਨਾ ਆਪ ਵਿਹਲਾ ਢੱਠਾ ਸਾਰਾ ਦਿਨ ਪਿਆ ਰਹਿੰਦਾ ਹੈ, ਵੀ ਕੰਮ ਕਰ ਲੈ ਤੂੰ, ਹੋਰ ਕਿਸੇ ਕੰਮ ਲੱਗ ਜਾ, ਤੈਨੂੰ ਕਿਹੜਾ ਗਾਂਦੀ ਹੋਵੇ। ਮੈਂ ਤਾਂ ਜੇ ਪੈਸੇ ਉਹ ਦੇਣ ਵੀ ਲੱਗਿਆ ਨਾ ਤਾਂ ਵੀ ਨਹੀਂ ਦੇਣ ਦਿੰਦੀ। ਨਾ ਤਿੰਨ ਕਿੱਲਿਆਂ ਦਾ ਸਾਡਾ ਠੇਕਾ ਆਉਂਦਾ, ਹਜੇ ਪੈਸੇ ਹੋਰ ਭਾਲਦੇ ਨੇ। ਦਵਾਈ ਆਉਂਦੀ, ਦਵਾਈ ਆਉਂਦੀ ਏ, ਸਾਡੀ ਕੱਲਿਆਂ ਦੀ ਮਾਂ ਏ, ਤੁਹਾਡੀ ਕਿਹੜਾ ਕੁਛ ਲੱਗਦੀ ਨਹੀਂ, ਤੈਨੂੰ ਜੰਮਿਆ ਨਹੀਂ ਹੈਗਾ, ਬਥੇਰਾ ਕੁਛ ਕਰਤਾ। ਮੈਂ ਤਾਂ ਹੁਣ ਨਾ ਉਹਨੂੰ ਕਹਿ ਹੀ ਦੇਣਾ ਹੈ ਵੀ ਤੈਨੂੰ ਫੋਨ ਕਰਨਗੇ, ਠੋਕ ਕੇ ਜਵਾਬ ਦੇਈਂ ਦੁੱਧ ਵਰਗਾ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ?
ਹਾਂ, ਠੀਕ ਆ।
ਚਲੋ ਵਧਾਈਆਂ ਜੀ, ਤੁਸੀਂ ਗੱਡੀ ਲੈ ਲਈ।
ਤੈਨੂੰ ਵੀ ਵਧਾਈਆਂ। ਬਹੁਤ ਟਾਈਮ ਬਾਅਦ ਯਾਦ ਆਇਆ ਗੱਡੀ ਦਾ ਮੈਨੂੰ, ਮੈਂ ਹੋ ਗਿਆ ਮੈਨੂੰ ਲੱਗਦਾ ਪੰਦਰਾਂ ਵੀਹ ਦਿਨ ਲਏ ਨੂੰ, ਅੱਜ ਯਾਦ ਆਈ ਆ ਤੁਹਾਨੂੰ।
ਹੂੰ ਹੂੰ ਚਲੋ ਮੈਂ ਤਾਂ ਭਰਜਾਈ ਨੇ ਦੱਸਿਆ ਸੀਗਾ, ਅਸੀਂ ਫੋਨ ਲਾਉਂਦੇ ਹਾਂ, ਭਰਜਾਈ ਦਾ ਫੋਨ ਚੱਕਦੇ ਨਹੀਂ, ਸਾਡਾ ਫੋਨ ਚੱਕਦੇ ਨਹੀਂ ਤੁਸੀਂ।
ਉਹ ਯਾਰ ਕੰਮ ਤੇ ਬਿਜੀ ਹੋਈਦਾ, ਤੈਨੂੰ ਪਤਾ ਬਾਹਰ ਕੇ ਕੰਮ ਕਿਵੇਂ ਕਰਨਾ ਪੈਂਦਾ ਹੈ।
ਚਲੋ ਹੋਰ ਮੌਸਮ ਕਿਵੇਂ ਇੱਧਰ?
ਮੌਸਮ ਇੱਧਰ ਦਾ ਸਾਫ਼ ਹੈ।
ਇੱਧਰ ਇੱਧਰ ਆਪਣੇ ਮੀਂਹ ਪਈ ਜਾਂਦਾ ਇੱਧਰ ਤਾਂ।
ਅੱਛਾ, ਦੁਬਾਰਾ ਲਿਆਊਗਾ ਰੱਬ ਹੜ੍ਹ, ਇੱਧਰ ਤਾਂ ਪਹਿਲਾਂ ਵੀ ਆਏ ਸੀ, ਮੈਂ ਸੁਣਿਆ ਸੀਗਾ ਵਾ।
ਹੂੰ। ਤੇ ਚਲੋ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਕੀ ਗੱਲ ਕਰਨੀ ਹੈ?
ਗੱਲ ਤਾਂ ਇਹੀ ਕਰਨੀ ਸੀ ਕਿ ਅੱਗੇ ਤੁਸੀਂ ਪੈਸੇ ਪੂਸੇ ਭੇਜਦੇ ਹੋ, ਹੁਣ ਤੁਸੀਂ ਪੈਸੇ ਪੂਸੇ ਭੇਜਣੋਂ ਹਟ ਗਏ।
ਯਾਰ ਤੈਨੂੰ ਪਤਾ ਤਾਂ ਹੈਗਾ ਹੁਣ ਫਿਰ ਮੈਂ ਗੱਡੀ ਲਈ ਹੈ, ਹੁਣ ਗੱਡੀ ਵੀ ਇੱਧਰ ਸਾਰਾ ਕੁਛ ਲੋਨ ਤੇ ਆ, ਕਿਸ਼ਤਾਂ ਭਰਨੀਆਂ ਹੁੰਦੀਆਂ ਨੇ, ਬਹੁਤ ਜੱਬ ਕਰਨਾ ਪੈਂਦਾ। ਬਾਹਰ ਰਹਿਣਾ ਕਿਹੜਾ ਸੌਖਾ, ਪੈਸੇ ਕਮਾਉਣੇ ਕਿਹੜਾ ਸੌਖੇ ਨੇ।
ਪੈਸੇ ਕਮਾਉਣੇ ਸੌਖੇ ਤਾਂ ਨਹੀਂ ਹੈਗੇ, ਫਿਰ ਹੁਣ ਮਾਤਾ ਤੇ ਢਿੱਲੀ ਆ, ਮਾਤਾ ਦੇ ਵੀ ਰੁਪਈਏ ਲੱਗਦੇ ਨੇ, ਮੈਂ ਹੁਣ ਕਿੱਥੋਂ ਕਿੰਨੇ ਕੁ ਲਾਈ ਜਾਵਾਂ?
ਫਿਰ ਇਸ ਕਰਕੇ ਤਾਂ ਯਾਰ ਮੈਂ ਤੁਹਾਡੇ ਐਤਕੀ ਠੇਕਾ ਠੁੱਕਾ ਲਿਆ, ਮੈਂ ਕਿਹਾ ਚੱਲ ਮਾਤਾ ਦੇ ਇਲਾਜ ਤੇ ਪੈਸੇ ਲੱਗਦੇ ਨੇ, ਚੱਲ ਉਹਨਾਂ ਤੋਂ ਠੇਕਾ ਐਤਕੀ ਕੀ ਲੈਣਾ, ਚੱਲ ਆਪਦਾ ਕੰਮ ਕਰਦੇ ਨੇ, ਚੱਲ ਖਾਈ ਜਾਂਦੇ ਨੇ, ਵੀ ਕਾਹਨੂੰ ਠੇਕਾ ਲੈ।
ਠੇਕਾ ਕਿਤੇ ਕਿੰਨਾ ਕੁ ਆਉਂਦਾ, ਤਿੰਨ ਤੇਰਾਂ ਤਾਂ ਆਪਦੇ ਨਹੀਂ ਪੂਰੇ ਹੁੰਦੇ ਪਏ।
ਬਾਈ ਹੁਣ ਜਦੋਂ ਤੁਹਾਡਾ ਹੀ ਖਰਚਾ ਜ਼ਿਆਦਾ, ਹੁਣ ਮੈਂ ਕਿਵੇਂ ਤੇ ਤਿੰਨ ਤੇਰਾ ਪੂਰੇ ਕਰ ਸਕਦਾ? ਤੁਸੀਂ ਆਪਦਾ ਖਰਚਾ ਦੇਖ ਕੇ ਕਰੋ ਨਾ, ਬਾਹਰ ਕਿਹੜਾ ਵੀ ਉਹੀ ਨੋਟ ਲੱਗਦੇ ਨੇ ਵੀ ਦਰੱਖਤਾਂ ਨੂੰ ਲੱਗਦੇ ਨੇ, ਤੋੜ ਕੇ ਭੇਜੀ ਜਾਵਾਂ ਮੈਂ।
ਦਰਖਤਾਂ ਤੇ ਨਹੀਂ, ਫਿਰ ਵੀ ਪਤਾ ਕੀ ਚੱਕਰ ਹੈ, ਹੁਣ ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਪੰਜਾਬ ਹੁਣ ਇੱਧਰ ਕਿਹੜਾ ਵੀ ਖਰਚੇ ਘੱਟ ਨੇ, ਜਵਾਕਾਂ ਦੀਆਂ ਫੀਸਾਂ ਹੋਰ ਲਟਰ ਪਟਰ ਖਰਚੇ ਬਹੁਤ ਨੇ, ਵੀ ਐਂ ਹੁਣ ਮਾਤਾ ਦੀ ਦਵਾਈ ਕਿੱਥੋਂ ਮੈਂ ਕਿੱਥੋਂ ਇਕੱਲਾ ਕਰ ਲਾਂ, ਹੁਣ ਮੇਰੇ ਕਿਹੜਾ ਇਕੱਲੇ ਦੀ ਮਾਂ ਉਹ।
ਖਰਚ ਖਰਚ ਤਾਂ ਫਿਰ ਇਹ ਤਾਂ ਫਿਰ ਡੰਗ ਚਲਾਉਣਾ ਪੈਂਦਾ। ਹੁਣ ਜ਼ਮੀਨ ਵੀ ਫਿਰ ਤੁਹਾਡੇ ਕੋਲੇ ਆ, ਮੈਂ ਤੁਹਾਨੂੰ ਕਹੀ ਤਾਂ ਜਾਂਦਾ, ਮੈਂ ਹੁਣ ਸਾਲ ਹੋ ਗਿਆ ਤੁਹਾਡੇ ਤੋਂ ਠੇਕਾ ਮੰਗਿਆ, ਜਾਂ ਤਾਂ ਐਂ ਕਹੋ ਵੀ ਮੈਂ ਸਾਡੇ ਤੋਂ ਠੇਕਾ ਬਈ ਮੰਗਿਆ ਤੁਸੀਂ। ਜੇ ਮੈਂ ਮ-
ਠੇਕਾ ਤਾਂ ਚਾਹੇ ਨਹੀਂ ਮੰਗਿਆ, ਫਿਰ ਹੁਣ ਸਾਂਭ ਸੂਮ ਵੀ ਸਾਰੀ ਕੁਛ ਅਸੀਂ ਕਰਦੇ ਹਾਂ ਫਿਰ।
ਸਾਂਭ ਤਾਂ ਹੁਣ ਫਿਰ ਦੇਖ ਮੈਂ ਬਾਹਰ ਬੈਠਾ, ਹੁਣ ਮੈਂ ਹੁਣ ਆਣ ਕੇ ਤਾਂ ਸਾਂਭ ਨਹੀਂ ਸਕਦਾ। ਨਾਲੇ ਤੁਸੀਂ ਕਹਿੰਦੇ ਇੱਧਰ ਪੈਸੇ ਵੀ ਆਉਣ, ਨਾਲੇ ਮਾਣ ਕੇ ਘਰੇ ਮਾਂ ਨੂੰ ਵੀ ਸਾਂਭੇ, ਸਾਰਾ ਕੁਝ ਕਰੇ, ਫਿਰ ਤਾਂ ਇੱਕ ਕੰਮ ਹੁੰਦਾ ਤਾਂ ਜ਼ਿਆਦਾ ਪੈਸਾ ਕਮਾਇਆ ਜਾਂਦਾ ਜਾਂ ਮਾਂ ਨੂੰ ਸਾਂਭ ਲੈਣਾ ਬਈ।
ਚੱਲ ਭਾਈ ਮਰਜ਼ੀ ਹੈ ਤੇਰੀ, ਫਿਰ ਦੇਖ ਲੈ ਹੁਣ ਕੀ ਹੈ ਕੀ ਹੈ, ਮੈਂ ਤਾਂ ਕੁਛ ਨਹੀਂ ਕਹਿ ਸਕਦਾ। ਮੇਰੇ ਕੋਲ ਤਾਂ ਹੁਣ ਆਪਣੇ ਹੱਥ ਖੜੇ ਨੇ, ਆਪਣੇ ਕੋਲ ਤਾਂ ਕੁਛ ਨਹੀਂ ਹੈਗਾ ਲਾਉਣ ਨੂੰ।
ਮਰਜ਼ੀ ਤੁਹਾਡੇ ਨਾਲ ਹੀ ਹੈ ਮਰਜ਼ੀ, ਮੈਂ ਕਿਹੜਾ ਤੁਹਾਡੇ ਤੋਂ ਬਾਹਰ ਆ। ਚੱਲ ਠੀਕ ਆ, ਕੋਈ ਗੱਲ ਨਹੀਂ, ਆਦਾ ਦੇਖ ਕੇ ਕਰ ਲਓ ਕਿਵੇਂ ਕਰਨਾ ਫਿਰ। ਚੱਲ ਮੈਂ ਕੰਮ ਤੇ ਹੁਣ ਮੈਂ ਬੀਜੀ ਆ ਥੋੜਾ ਜ਼ਿਆਦਾ। ਚੱਲ ਠੀਕ ਆ, ਓਕੇ ਬਾਈ।
ਚੱਲ ਠੀਕ ਹੈ ਯਾਰ। ਲੈ ਠੋਕ ਕੇ ਜਵਾਬ ਦੇਤਾ ਦੱਸ। ਹੂੰ ਹੁਣ ਮੈਂ ਦੱਸ ਇਕੱਲਾ ਕਿੱਥੋਂ ਕਰੀ ਜਾਵਾਂ? ਚੱਲ ਜੇ ਮਰਦੀ ਹੈ ਮਰਨ ਦੇ, ਫਿਰ ਮੇਰੇ ਕਿਹੜਾ ਇਕੱਲੇ ਦੀ ਮਾਂ ਉਹ।
ਮਾਤਾ ਕਿਵੇਂ ਪਈ ਆ?
ਸੋਈ ਪਈ ਆ।
ਮਾੜਾ ਜਿਹਾ ਉੱਠੋ, ਮੈਂ ਬਿਮਾਰ ਸੀ ਤੁਹਾਡੇ ਕੋਲ। ਆਏ ਹਾਏ। ਤੂੰ ਦਵਾਈ ਲਿਆਉਣੀ ਸੀ
ਤੂੰ ਆਈ ਲਿਆਂਦੀ ਨਹੀਂ ਅਜੇ।
ਤੇ ਉਹਨੂੰ ਕਹਿਣਾ ਸੀ, ਵੱਡੀ ਨੂੰ ਕਹਿ ਦਿੰਦੇ।
ਉਹ ਵੀ ਕੀ ਕਰੇ, ਉਹਦਾ ਵੀ ਜਵਾਕ ਜੱਲਾ ਹੈ। ਹੁਣ ਜਵਾਕ ਜੱਲਾ ਲ- ਲਾਵੇ ਕਿ ਮੇਰੇ ਤੇ ਲਾਵੇ, ਕੀ ਕਰੇ ਹੁਣ?
ਹੁਣ ਇਹ ਤਾਂ ਉਹਦੇ ਤੇ ਗੁੱਸਾ ਕੱਢੀ ਜਾਂਦਾ ਵੀ ਉਹ ਪੈਸੇ ਨਹੀਂ ਘੱਲਦਾ। ਹੁਣ ਇੱਕ ਤਾਂ ਉਹਨੇ ਉੱਥੇ ਲੈ ਲਈ ਗੱਡੀ ਚੌਦਾਂ ਪੰਦਰਾਂ ਲੱਖ ਦੀ, ਤੇ ਹੁਣ ਉਹ ਵੀ ਕਿੱਥੋਂ ਘੱਲੇ?
ਹੂੰ ਅੱਛਾ। ਹੂੰ।
ਉਹਨੇ ਤਾਂ ਮੈਨੂੰ ਐਂ ਕਹਿਤਾ, ਕਹਿੰਦਾ ਮੈਂ ਤਾਂ ਕਰਕੇ ਠੇਕਾ ਨਹੀਂ ਐਤਕੀ ਮੰਗਿਆ।
ਅੱਛਾ।
ਤੇ ਹੁਣ ਇਹਨਾਂ ਨੂੰ ਚਾਹੀਦਾ ਵੀ ਚੱਲ ਦਵਾਈ ਦਾਰੂ ਦਾ ਲਿਆਉਣਾ।
ਦੋ ਤੇ ਹੁਣ ਜ਼ਰੂਰੀ ਹੈ, ਦਾਰ ਬਿਨਾਂ ਦਾਰੂ ਬਿਨਾਂ ਕਿੱਥੇ ਕੰਮ ਸਰਦਾ ਹੋਣਾ। ਦਵਾਈ ਤਾਂ ਜ਼ਰੂਰੀ ਹੈ, ਹੁਣ ਦਵਾਈ ਮੇਰਾ ਸਰੀਰ ਨਹੀਂ ਠੀਕ ਹੈਗਾ।
ਫਿਰ ਕਿਹਾ ਨਹੀਂ ਹੁਣ ਉਹਨੂੰ?
ਕਿਹਾ ਤਾਂ ਹੈਗਾ, ਉਹ ਵੀ ਆਂਦਾ ਵੀ ਮੇਰੇ ਜਵਾਕਾਂ ਦੀ ਫੀਸ ਫੂਸ ਭਰਨ ਵਾਲੀ ਹੈ। ਉਹ ਵੀ ਆਖਣ ਤੇ ਲਿਆ ਵਿਚਾਰਾ, ਉਹ ਵੀ ਆਖਣ ਡਿਆ, ਕੀ ਕਰਾਂ ਦੱਸ, ਕਿੰਨੇ ਕੁ ਜ਼ੋਰ ਦੇਵਾਂ।
ਮੈਂ ਤਾਂ ਇਸੇ ਕਰਕੇ ਐਤਕੀ ਕਰਵੇ ਦਾ ਵਰਤ ਵੀ ਛੱਡਤਾ। ਮੈਂ ਉਹਨੂੰ ਕਿਹਾ ਸੀ ਦਸ ਕੁ ਹਜ਼ਾਰ ਰੁਪਇਆ ਪਾ ਦੇ।
ਹਮ, ਉਹਦੇ ਕਿਉਂ ਕਰਵੇ ਦਾ ਵਰਤ ਕਿਉਂ ਰੱਖਣਾ? ਉਹ ਤਾਂ ਜ਼ਰੂਰੀ ਤੈਨੂੰ ਰੱਖਣਾ ਸੀ।
ਫਿਰ ਉਹ ਹੁਣ ਬਥੇਰੇ ਹੋ ਗਏ, ਪੰਜ ਤਾਂ ਪੰਜ ਪਤਾ ਨਹੀਂ ਕੀ ਗਿਆਰਾਂ ਹੋ ਗਏ, ਬਥੇਰੇ ਨੇ ਹੁਣ ਇੰਨੇ। ਉਹ ਕਹਿੰਦਾ ਬਸ ਛੱਡ, ਬਥੇਰੇ ਰੱਖੇ ਗਏ ਕਰਵੇ।
ਹਮ।
ਹੁਣ ਤੂੰ ਦੇਖ ਕਿਵੇਂ ਕਰਨਾ।
ਆ ਦਵਾਈ ਤੇ ਲਿਆਉਣੀ ਹੈ, ਦਵਾਈ ਬਿਨਾਂ ਮੇਰਾ ਕਿੱਥੋਂ ਹੋਇਆ, ਮੇਰਾ ਸਰੀਰ ਨਹੀਂ ਠੀਕ ਰਹਿੰਦਾ ਮੇਰਾ।
ਹੁਣ ਮੇਰੇ ਕੋਲ ਤਾਂ ਆਪ ਨਹੀਂ ਪੈਸੇ ਹੈਂ, ਜੇ ਮੇਰੇ ਕੋਲ ਹੁੰਦੇ ਮੈਂ ਦੇ ਦਿੰਦੀ।
ਹੁਣ ਫਿਰ ਮੈਂ ਕਿੰਦੇ ਤੇ ਜ਼ੋਰ ਦੇਵਾਂ ਹੁਣ ਮੈਂ?
ਦੱਸ।
ਤੁਹਾਡੇ ਤੇ ਜ਼ੋਰ ਹੈ ਜਾਂ ਉਹਦੇ ਜ਼ੋਰ ਹੈ? ਉਹ ਵੀ ਆਂਦਾ ਮੇਰਾ ਨਹੀਂ, ਮੇਰੀ ਕਬੀਲਦਾਰੀ ਹੈ।
ਹੁਣ ਜਾਣ ਕੇ ਕਰਦਾ ਹੈ। ਹੈਂ, ਜਿਹੜਾ ਸਾਡਾ ਠੇਕਾ ਉਹ ਵੀ ਵਰਤੀ ਜਾਂਦਾ ਵਿੱਚ।
ਹੂੰ।
ਜੇ ਭਲਾ ਜਮੀ ਅੱਡ ਵੱਡ ਹੋ ਕੇ ਬਹਿ ਗਏ ਫਿਰ ਕੀ ਕਰੇਗਾ?
ਇਹ ਤਾਂ ਉਹਨਾਂ ਨੂੰ ਸੋਚਣੀ ਚਾਹੀਦੀ ਹੈ।
ਉਹ ਵੱਡੀ ਆਪ ਦੂਜੇ ਕੁ ਦਿਨ ਚੱਕਦੀ ਚੁੰਨੀ ਪੇਕਿਆਂ ਨੂੰ, ਦੂਜੇ ਕੁ ਦਿਨ ਚੱਕਦੀ ਚੁੰਨੀ ਪੇਕਿਆਂ ਨੂੰ। ਮੈਂ ਕਦੇ ਗਈ ਹਾਂ ਇੰਨੀ ਛੇਤੀ?
ਸੋਚਣੀ ਚਾਹੀਦੀ, ਫਿਰ ਸਾਰਿਆਂ ਨੂੰ ਸੋਚਣਾ ਚਾਹੀਦਾ ਨਾ।
ਫਿਰ ਮਾੜਾ ਮੋਟਾ ਤੁਸੀਂ ਤਾਂ ਆਪ ਤਾਂ ਮੂੰਹ ਹਿਲਾਉਂਦੇ ਨਹੀਂ।
ਕੀ ਆਖਾਂ ਮੈਂ ਹੁਣ, ਕੀ ਆਖਾਂ?
ਲੈ ਵੱਡੇ ਹੋ, ਆਖ ਸਕਦੇ ਹੋ।
ਆਖ ਸਕਣੇ, ਹੁਣ ਮੇਰੀ ਨਹੀਂ ਕੋਈ ਮੰਨਦਾ, ਮੈਂ ਕੀ।
ਜੇ ਮੈਂ ਇਹ ਸੋਚਾਂ ਵੀ ਮੇਰਾ ਬੰਦਾ ਨਹੀਂ ਹੈਗਾ ਇੱਥੇ ਤੇ ਮੈਂ ਇੱਥੇ ਰਹਿ ਕੇ ਕੀ ਕਰਦੀ ਆ, ਮੈਂ ਤਾਂ ਮੌਜ ਨਾਲ ਘੁੰਮਾਂ ਫਿਰਾਂ, ਕਦੀ ਪੇਕੇ, ਕਦੀ ਰਿਸ਼ਤੇਦਾਰੀਆਂ 'ਚ, ਕਦੀ ਇੱਥੇ, ਕਦੀ ਉੱਥੇ।
ਤੇ ਭਾਈ ਦੋਨੇ ਤੁਰ ਜਾ ਕਰੋ, ਉਹ ਵੀ ਚਲੀ ਜਾਏਗਾ, ਤੂੰ ਵੀ ਤੁਰ ਜਾ ਕਰ, ਮੈਂ ਕੀ ਕਹਿਣਾ। ਹਿੱਸਾ ਠੇਕਾ ਤਾਂ ਹੁਣ ਮੇਰਾ ਹੀ ਹੈ ਜਾਇਦਾਦ। ਹੁਣ ਮੈਨੂੰ ਜੇ ਦਵਾਈ ਨਾ ਦਵਾਂਗੇ ਤਾਂ ਹੋਰ ਕੀ ਕਰੋਗੇ ਮੇਰਾ? ਦਵਾਈ ਤਾਂ ਮੈਂ ਜ਼ਰੂਰੀ ਹੈ ਮੈਨੂੰ, ਦਵਾਈ ਲਿਆ ਕੇ ਦਿਓ ਮੈਨੂੰ ਤੇ ਮੈਨੂੰ ਤੇ ਭਾਵੇਂ ਤੁਹਾਡਾ ਸਰੇ ਨਾ ਸਰੇ।
ਫਿਰ ਮੈਂ ਤਾਂ ਹੁਣ ਕੀ ਕਰ ਸਕਦੀ ਆ? ਜਾਂ ਭਾਈ ਫੋਨ ਲਾ ਲੈ, ਤੂੰ ਕਹਿ ਲੈ ਆਪਦੇ ਮੁੰਡੇ ਨੂੰ।
ਮੈਂ ਮੁੰਡੇ ਨੂੰ ਕੀ ਕਹਾਂ? ਤੁਸੀਂ ਵੀ ਆਉਣਾ, ਤੁਸੀਂ ਵੀ ਕਰੋ ਫੋਨ ਕਰਕੇ ਪੁੱਛੋ ਵੀ ਭਾਈ ਮੈਨੂੰ ਦਵਾਈ ਦਿਓ, ਮੇਰਾ ਸਰੀਰ ਨਹੀਂ ਠੀਕ ਜਦੋਂ ਰਹਿੰਦਾ।
ਲੈ ਮੈਂ ਚੌਦਾਂ ਪੰਦਰਾਂ ਲੱਖ ਤਾਂ ਹੁਣ ਉੱਥੇ ਲਾਈ ਬੈਠਾ ਹੈ। ਕੀ ਕਰੀਏ?
ਚੌਦਾਂ ਪੰਦਰਾਂ ਲਾਈ ਬੈਠਾ, ਹੁਣ ਸਾਨੂੰ ਕਿਹੜਾ ਪਤਾ ਕੀ ਕਰਦਾ ਕੀ ਨਾ। ਗੱਡੀਆਂ ਲਈਆਂ, ਸਾਨੂੰ ਕਿਹੜਾ ਪਤਾ ਵੀ ਗੱਡੀ ਲਈ ਹੈ ਕਿ ਨਹੀਂ ਲਈ।
ਚੱਲ ਮੈਂ ਤਾਂ ਫਿਰ ਹੁਣ ਕੀ ਕਰ ਸਕਦੀ ਹਾਂ, ਤੇਰੀ ਮਰਜ਼ੀ ਹੈ ਜੇ ਤੂੰ ਨਹੀਂ ਕਹਿਣਾ।
ਮੈਂ ਤਾਂ ਕੀ ਹੈ, ਤੁਸੀਂ ਬੈਠੀਆਂ ਜੇ, ਤੁਸੀਂ ਕਰੋ, ਕਹੋ ਉਹਨੂੰ, ਕਰੋ ਫੋਨ, ਇਹਨੂੰ ਵੀ ਆਖਾਂਗੇ, ਇਹਨੂੰ ਵੀ ਪੁੱਛਾਂਗੇ, ਭਾਈ ਤੂੰ ਦਵਾਈ ਬੂਟੀ ਲਿਆ ਭਾਈ, ਜਵਾਕਾਂ ਦਾ ਆਪਣਾ ਚਲੋ ਖਰਚਾ ਜ਼ਰੂਰ ਹੈਗਾ ਉਹ ਵੀ।
ਕਿੰਨਾ ਕੁ ਖਰਚਾ ਹੈ ਜਵਾਕਾਂ ਦਾ ਕਿਤੇ? ਇੰਨੇ ਕਿੰਨੇ ਮਹਿੰਗੇ ਸਕੂਲ ਚ ਪਾਤੇ ਜਵਾਕ ਕਿਤੇ।
ਖਰਚੇ ਤੇ ਅੱਜ ਕੱਲ੍ਹ ਦੇ ਸੌਦੇ ਆ ਕਿ ਆਹ ਚੌਂਕੇ ਚੁੱਲ੍ਹੇ ਦਾ ਨਹੀਂ ਮਾਣ।
ਅਬ ਛੇ ਸੱਤ ਸੌ ਫੀਸ ਹੈ ਮਹੀਨੇ ਦੀ।
ਤਾਂ ਨਹੀਂ ਚੌਂਕੇ ਚੁੱਲ੍ਹੇ ਦਾ ਨਹੀਂ ਮਾਣ ਹੈਗਾ, ਸੌਦਾ ਕਹਿ ਤਾਂ ਨਾ ਖਰਚੇ ਨਾ ਤਾਂ ਆਹ ਖਰਚੇ ਬਥੇਰੇ ਨੇ, ਖਰਚੇ ਲੋ ਤੇ ਨਾ ਤੂੰ ਆਖ।
ਛੇ ਸੱਤ ਸੌ ਫੀਸ ਹੈ, ਕੀ ਦੋ ਜਵਾਕਾਂ ਦੀ ਕਿੱਡੀ ਕੁ ਗੱਲ ਹੁੰਦੀ ਹੈ? ਇਹਨਾਂ ਕਿਹੜਾ ਕਹਿੰਦੀ ਪੰਜ ਸੱਤ ਲਾਏ ਨੇ ਸਕੂਲ 'ਚ ਜਿਹੜੇ ਤਾਂ ਹੈ।
ਉਹ ਤੇ ਪਰ ਜਿਹੜੇ ਹੈਗੇ ਨੇ ਉਹੀ ਆ ਲਾਣੇ ਨੇ।
ਚੱਲ ਕੋਈ ਨਹੀਂ, ਕਰ ਲਈ ਗੱਲ, ਤੂੰ ਕਹੇ ਵੱਡੇ ਨੂੰ ਕਹੇ ਇੱਕ ਵਾਰੀ, ਕਹਿ ਮੈਨੂੰ ਤਾਂ ਦਵਾਈ ਲਿਆ ਕੇ ਦੇ।
ਚੱਲ ਮੈਂ ਉਹਨੂੰ ਵੀ ਆਨੀ ਆ, ਉਹਨੂੰ ਵੀ ਆਨੀ ਆ, ਤੂੰ ਵੀ ਉਹਨੂੰ ਕਰ ਬਾਹਰੇ ਫੋਨ ਕਰ ਵੀ ਥੋੜੇ ਕਣੇ ਘੱਲ।
ਹਾਂ, ਕਿ ਜਿੱਥੋਂ ਮਰਜ਼ੀ ਲਿਆ ਕੇ ਦੇ। ਆਹੋ, ਕਿਦਾਂ ਐ ਨਾ ਮਾਰ, ਐ ਨਾ ਕਹਦੀ ਵੀ ਮੈਂ ਕਿਹਾ ਹੈ।
ਨਾ ਨਾ, ਮੈਨੂੰ ਤਾਂ ਕੀ। ਹਾਂ, ਮੈਂ ਆਵਾਜ਼ ਮਾਰਨੀ ਆ ਤਰਨ ਨੂੰ ਵੀ ਭਾਈ ਆ ਇੱਕ ਵਾਰੀ ਮੇਰੇ ਤੇ ਗੱਲ ਸੁਣ ਮੇਰੀ ਆ ਕੇ।
ਤਰਨਾ।
ਹਾਂ ਮੰਮੀ, ਦੱਸੋ।
ਉਹ ਆਖਣ ਡਈ ਮੈਂ ਇੱਥੋਂ- ਮੈਂ ਨਹੀਂ ਦਵਾਈ ਲਿਆ ਸਕਦੀ, ਮੇਰਾ ਬਾਹਰ ਏ ਉਹ ਹੈ ਕੀਤਾ ਉਹ ਆਪਣੀ ਗੱਡੀ ਲੈ ਲਈ, ਉਹ ਕਰ ਲਈ, ਤੇ ਉਹ ਆਂਦੀ ਉਹ ਹੀ ਲਿਆਉਣ ਦਵਾਈ। ਤੇ ਕਿਵੇਂ ਕਰਨਾ ਹੁਣ ਭਾਈ? ਮੈਨੂੰ ਤਾਂ ਦੇਣੀ ਨੀ ਦਵਾਈ ਲਿਆ ਕੇ, ਹੁਣ ਕੀ ਕਰਨਾ ਹੈ ਤੁਸੀਂ?
ਮੰਮੀ, ਪਹਿਲਾਂ ਮੈਨੂੰ ਐਂ ਦੱਸੋ, ਤੁਹਾਨੂੰ ਕਿਹੜਾ ਪਤਾ ਨਹੀਂ ਇੱਥੇ ਬਾਰੇ?
ਹਾਂ।
ਸਾਰਾ ਪਤਾ। ਹੁਣ ਉਹ ਮੈਂ ਦੀਦੀ ਨਾਲ ਕਰੀ ਸੀ ਗੱਲ ਵੀ ਭਾਜੀ ਨੂੰ ਕਹੋ ਵੀ ਪੰਜ ਛੇ ਮਹੀਨੇ ਹੋ ਗਏ, ਵੀ ਪੈਸੇ ਪਾ ਦਿਓ। ਉਹ ਅੱਗੋਂ ਹੁਣ ਕਹਿੰਦੀ ਵੀ ਉਹਨੇ ਤਾਂ ਗੱਡੀ ਲੈ ਲਈ, ਵੀ ਤੁਹਾਡੇ ਕੋਲ ਠੇਕਾ ਵੀ ਆਉਂਦਾ ਤਿੰਨ ਮਹੀਨਿਆਂ ਦਾ ਸਾਰਾ ਘਰੇ। ਪਹਿਲਾਂ ਮਾਤਾ ਤੂੰ ਮੈਨੂੰ ਐਂ ਦੱਸ ਵੀ ਜਿਹੜਾ ਤਿੰਨ ਮਹੀਨੇ ਛੇ ਮਹੀਨਿਆਂ ਦਾ ਠੇਕਾ ਆਉਂਦਾ, ਖਰਚੇ ਆਪਣੇ ਰੋਜ਼ ਦੇ ਨੇ। ਹੁਣ
ਮੈਂ ਤੇ ਆਖਣ ਡਈ ਆ ਵੀ ਚੁੱਲ੍ਹਿਆਂ ਦਾ ਖਰਚਾ ਹੀ ਨਹੀਂ ਮਾਣ ਹੈਗਾ।
ਮੈਂ ਉਹਨੂੰ ਇਕੱਲੀ ਤੁਹਾਡੀ ਦਵਾਈ ਦਾ ਨਹੀਂ ਕਿਹਾ, ਮੈਂ ਇਹ ਵੀ ਕਿਹਾ ਵੀ ਘਰ ਦਾ ਖਰਚਾ ਵੀ ਹੈ ਦੀਦੀ, ਸਾਡੀ ਜਵਾਕਾਂ ਦਾ ਵੀ ਹੈ ਤੇ ਮਾਤਾ ਦੀ ਦਵਾਈ ਬੂਟੀ ਵੀ ਆਉਂਦੀ ਹੈ।
ਅ- ਉਹ ਤਾਂ ਉਹ ਵੀ ਆਂਦੀ ਮੇਰੇ ਮੇਰੇ ਕੋਲ ਕੁਛ ਨਹੀਂ ਹੈਗਾ, ਤੂੰ ਆਣੀ ਮੇਰੇ ਕੋਲ ਕੁਛ ਨਹੀਂ, ਮੈਨੂੰ ਤੇ ਦਵਾਈ ਚਾਹੀਦੀ, ਮੈਨੂੰ ਦਵਾਈ ਤੇ ਲਿਆ ਕੇ ਦਿਓ ਫਿਰ ਹੁਣ। ਮੇਰਾ ਤਾਂ ਸਰਦਾ ਨਹੀਂ ਭਾਈ, ਮੈਨੂੰ ਤੇ ਦਵਾਈ ਲਿਆ ਕੇ ਦਿਓ।
ਹੁਣ ਮਾਤਾ ਅਸੀਂ ਤਾਂ ਜਿੰਨੇ ਜੋਗੇ ਹੈਗੇ ਕਰੀ ਜਾਂਦੇ ਆ, ਹੁਣ ਉਹਨੂੰ ਮਾੜਾ ਮੋਟਾ ਸੋਚਣਾ ਚਾਹੀਦਾ।
ਹਾਂ, ਤੇ ਆਖਿਆ ਮੈਂ ਤੇ ਆਖਿਆ ਉਹ ਆਪਣੇ ਘਰ ਦੀ, ਤੁਸੀਂ ਆਪਣੇ ਘਰ ਦੇ ਜੀ। ਹੁਣ ਮੈਂ ਕੀ ਕਰਾਂ? ਦਵਾਈ ਮੇਰਾ ਸਰਦਾ ਨਹੀਂ ਦਵਾਈ ਬਿਨਾਂ।
ਤੂੰ ਉਹਨੂੰ ਇੱਕ ਵਾਰੀ ਕਹਿਣਾ ਸੀ ਵੀ ਚੱਲ ਉਹਨੂੰ ਵੀਰ ਜੀ ਨੂੰ ਕਹਿ ਕੇ ਦੇਖ ਲੂ ਵੀ ਚੱਲ ਥੋੜੇ ਘਣੇ ਪਾ ਦੂ, ਚੱਲ ਇੰਨੇ ਨਾਲ।
ਮਰਜ਼ੀ ਹੈ ਉਹਨਾਂ ਦੀ, ਮੈਂ ਆਖਿਆ ਤਾਂ ਹੈਗਾ ਸੀ, ਕੀ ਪਤਾ ਉਹਨਾਂ ਦੀ ਮਰਜ਼ੀ ਹੈ ਕੀ ਆਂਦੀ ਤੇ ਕੀ ਨਹੀਂ ਆਂਦੀ। ਉਹਨੂੰ ਵੀ ਸੋਚਣਾ ਚਾਹੀਦਾ ਹੈ।
ਅਸੀਂ ਅਸੀਂ ਵੀ ਸਵੇਰੇ ਕਿਹਾ ਸੀ ਤੇ ਉਹ ਨਹੀਂ ਮੰਨੀ ਹੈਗੀ ਦੀਦੀ ਹੁਣ।
ਹਾਂ, ਤੈਨੂੰ ਉਹਨੂੰ ਵੀ ਸੋਚਣਾ ਚਾਹੀਦਾ ਸੀ।
ਹੁਣ ਤੂੰ ਦੱਸ ਮਾਤਾ ਕਿਵੇਂ ਕਰੀਏ?
ਹੁਣ ਕੀ ਕਰ, ਮੈਂ ਕੀ ਦੱਸਾਂ ਹੁਣ? ਤੁਹਾਨੂੰ ਨਹੀਂ ਪਤਾ ਮੇਰੀ ਦਵਾਈ ਦਾ? ਦਵਾਈ ਮੇਰੀ ਚੱਲਦੀ ਜਦੋਂ।
ਹੁਣ ਅਸੀਂ ਤਾਂ ਜਵਾਕਾਂ ਦੀਆਂ ਅਜੇ ਫੀਸਾਂ ਵੀ ਭਰੀਆਂ ਨੇ, ਉਹ ਵੀ ਨਹੀਂ ਭਰੀਆਂ ਹੈਗੀਆਂ।
ਤਾਂ ਤੇ ਨਹੀਂ ਹੁਣ ਮੈਂ ਉਹਨੂੰ ਉਹਨੂੰ ਵੀ ਆਖਿਆ, ਤੈਨੂੰ ਵੀ ਆਖਣ ਡਈ ਪਈ ਮੈਨੂੰ ਤਾਂ ਦਵਾਈ ਦੀ ਲੋੜ ਹੈ, ਮੈਨੂੰ ਤਾਂ ਦਵਾਈ ਦਿਓ, ਜਿੱਥੋਂ ਮਰਜ਼ੀ ਲਿਆ ਕੇ ਦਿਓ। ਹੁਣ ਵੀ ਦੱਸ ਮੈਂ ਜੇ ਦਵਾਈ ਵੀ ਨਹੀਂ ਲਿਆ ਸਕਦੇ, ਹੁਣ ਮੈਂ ਰੋਟੀ ਇੱਕ ਦਵਾਈ ਨਹੀਂ ਦੇ ਸਕਦੀ, ਹਿੱਸਾ ਟੇਕਾ ਤੁ- ਤੁ- ਤੁਹਾਡੇ ਕੋਲੇ। ਉਹ ਚਾਹੇ ਉਹ ਬਾਹਰ ਗਿਆ, ਬਾਹਰ ਵੀ ਅੱਜ ਕੱਲ੍ਹ ਖਰਚਾ ਲਾ ਕੇ ਘੱਲਿਆ ਉਹਨੂੰ।
ਨਹੀਂ ਮਾਤਾ ਤੂੰ ਤਾਂ
ਤਾਂ ਤੇ ਨਹੀਂ ਬਾਹਰ ਜਿਵੇਂ ਜਾਇਦਾਦ ਤੁਹਾਡੇ ਕੋਲੇ।
ਲੈ ਤੂੰ ਤਾਂ ਮਾਤਾ ਐ ਕਹਿਤਾ ਵੀ ਤੁਹਾਡੇ ਕੋਲ ਹੀ ਹੈ ਸਾਰਾ ਕੁਛ, ਸਾਡੇ ਕੋਲ ਕੀ ਹੈ? ਰੋਟੀ ਤੈਨੂੰ ਕਿਉਂ ਨਹੀਂ ਦਿੰਦੇ? ਰੋਟੀ ਮਿਲਦੀ ਹੈ, ਧੋਤਾ ਤੈਨੂੰ ਕੱਪੜਾ ਲੈ ਕੇ ਦਿੰਦੇ ਆ, ਦਵਾਈ ਦਾ ਹੀ ਹੈ। ਚਲ ਐ- ਹੁਣ ਔਖਾ ਹੋ ਗਿਆ ਥੋੜਾ ਜਿਹਾ, ਜੇ ਨਹੀਂ ਹਿੱਸਾ ਨਾ ਲਵਾਤੇ ਨੇ ਕਿਹੜਾ ਸਾਨ ਕਰਤਾ।
ਸਾਨ ਤੇ ਨਹੀਂ ਕੀਤਾ, ਪਰ ਦਵਾਈ ਤੇ ਜ਼ਰੂਰੀ ਹੈ ਨਾ, ਦ- ਦਵਾਈ ਤੇ ਹੁਣ ਲਿਆ ਕੇ ਦਿਓ।
ਸਾਤੋਂ ਤਾਂ ਹੁਣ ਮਾਤਾ ਲਿਆ ਕੇ ਨੀ ਦਿੱਤੀ ਜਾਂਦੀ, ਹੁਣ ਅਸੀਂ ਦੱਸ ਕੀ ਕਰੀਏ, ਅਸੀਂ ਕਿੱਥੋਂ ਲਿਆ ਕੇ ਦੇਈਏ?
ਤਾਂ ਤੇ ਨਹੀਂ ਉਹ ਉਹਨੇ ਵੀ ਹੱਥ ਖੜੇ ਕਰਤੇ ਨੇ, ਤੁਸੀਂ ਵੀ ਕਰਤੇ ਨੇ।
ਜੀਨ ਜ਼ਮੀਨ ਨਵਾ ਲਵਾਤੀ ਹੈ ਨਾ, ਕੋਈ ਸਾਨ ਨਹੀਂ ਕਰਤਾ ਮਾਤਾ, ਸਾਤੋਂ ਤਾਂ ਦਵਾਈ ਦਵਾਈ ਨਹੀਂ ਜਾਂਦੀ ਹੈਗੀ। ਉਹਨਾਂ ਨੂੰ ਪੁੱਛ ਲਓ ਉਹ ਕੀ ਕਹਿੰਦੇ ਨੇ।
ਤੁਹਾਡੀ ਮਰਜ਼ੀ ਹੈ। ਕੀ ਕਹੀਏ, ਤਾਂ ਨਹੀਂ ਕਿ ਇਹ ਜ਼ਮਾਨਾ ਆ ਗਿਆ, ਜਾਇਦਾਦਾਂ ਇਹਨਾਂ ਦੇ ਨਾਂ ਲਵਾਤੀਆਂ ਨੇ ਤੇ ਹੁਣ ਪੁੱਛ ਨਹੀਂ ਦੱਸ ਨਹੀਂ।
ਨਾ ਫਿਰ ਤੁਸੀਂ ਕਾਹਤੋਂ ਪਾਏ ਪੈਸੇ? ਤੁਹਾਨੂੰ ਕੀ ਜ਼ਰੂਰਤ ਸੀਗੀ? ਕੋਈ ਨਹੀਂ, ਇੱਥੇ ਕੀੜੀ ਨਹੀਂ ਪਈ ਵੀ ਇੱਥੇ ਨੰਗ ਮਲੰਗ ਹੋ ਗਏ ਨੇ, ਬਥੇਰਾ ਕੁਛ ਹੈ ਨਾ। ਅੱਡੀਆਂ ਚੱਕ ਕੇ ਤਾਂ ਫਾਹ ਲੈਂਦਾ ਇਹ। ਕੀ ਲੋੜ ਸੀ ਇਹ ਜਵਾਕਾਂ ਨੂੰ ਇੰਨੇ ਮਹਿੰਗੇ ਸਕੂਲ 'ਚ ਪਾਉਣ ਦੀ? ਘੱਟ ਪੈਸਿਆਂ ਵਾਲੇ 'ਚ ਪਾ ਲੈਂਦਾ। ਆ ਬਣਾਊਗਾ ਡੀਸੀ ਇਹ।
ਪਹਿਲਾਂ ਪੈਸੇ ਪਾਉਣ ਲੱਗੇ ਮੈਨੂੰ ਪੁੱਛ ਤਾਂ ਲੈਂਦੇ ਵੀ ਪੈਸੇ ਪਾਵਾਂ ਕਿ ਨਾ ਪਾਵਾਂ। ਨਾਲੇ ਠੇਕਾ ਖਾ ਲਿਆ, ਨਾਲੇ ਘਰ ਦੇ ਵਿੱਚੋਂ ਸਾਰਾ ਕੁਝ ਹਿੱਸਾ ਲਈ ਬੈਠੇ ਨੇ। ਹੈ ਕੀ ਗੱਲ, ਮੈਂ ਕਿ ਥਾਂ ਸਿਰ ਤੇ ਚੱਕੀ ਫਿਰਦੀ ਆ? ਮੇਰੀ ਗੱਲ ਸੁਣ ਲੈ, ਸਾਰਾ ਕੁਝ ਵੰਡ ਵੰਡਈਆ ਕਰ ਲੈ, ਘਰ ਚੋਂ ਵੀ ਵੰਡਾ ਲਓ ਤੇ ਬਾਹਰ ਚੋਂ ਆਪਦਾ ਜੋ ਵੀ ਠੇਕਾ ਹਿੱਸਾ ਆਉਂਦਾ ਆਪਦੇ ਪੱਲੇ ਤਾਂ ਰਵੇ। ਕੀ ਗੱਲ, ਇੱਥੇ ਸਾਰਾ ਬੁੜੀ ਦੀ ਦ- ਦਵਾਈ 'ਚ ਹੀ ਲੱਗ ਜਾਂਦਾ ਸਾਰਾ? ਕੋਈ ਨਾ, ਮੈਂ ਕਰੂੰਗੀ ਗੱਲ ਹੁਣ। ਕੋਈ ਨਾ ਕੋਈ ਨਾ, ਕਿਤੇ ਨੇ ਮੈਂ ਗੋਲੀ ਮਾਰਦੀ ਇਹਨਾਂ ਨੂੰ। ਠੀਕ ਹੈ। ਲੈ ਦੱਸ, ਮੈਥੋਂ ਚੋਰੀ ਚੋਰੀ ਪੈਸੇ ਵੀ ਪਵਾ ਲੈ। ਨੀ ਮਾਤਾ।
ਹਾਂ।
ਨਾ ਉਹਨੂੰ ਫੋਨ ਕਾਹਦੇ ਵਾਸਤੇ ਕੀਤਾ ਸੀ?
ਕਿਉਂ, ਮੇਰਾ ਪੁੱਤਰ ਸੀ, ਮੈਂ ਕਰਨਾ ਸੀ।
ਹਾਂ, ਤੇਰਾ ਪੁੱਤਰ ਸੀ ਤੇ ਆ ਕੀ, ਇਹ ਇਹ ਨਹੀਂ ਪੁੱਤਰ ਹੈਗਾ?
ਹਾਂ, ਤੇ ਪੁੱਤਰ ਨਹੀਂ ਉਹ ਫਿਰ ਪ- ਬਾਹਰ ਉਹ ਤੇ ਚਲੋ ਕ- ਪਾ ਦੇਗਾ ਤੇ ਕੀ ਹੋ ਲੱਗਾ?
ਅੱਛਾ, ਉਹ ਹੀ ਦਿਸਦਾ ਬਾਹਰ ਵੀ ਉਹ ਵਾਧੂ ਕਮਾਉਂਦਾ ਹੈ, ਇਹ ਕੋਈ ਨਹੀਂ ਕਮਾਉਂਦਾ।
ਤੇ ਫਿਰ ਕੀ ਹੋ ਲੱਗਾ? ਨਾ ਫਿਰ ਕੀ ਹੋ ਗਿਆ? ਤੇ ਇਹ ਵੀ ਕਮਾਉਂਦਾ ਹੈ, ਕਮਾਉਂਦਾ ਤੇ ਆਪਣੇ ਧੀਆਂ ਪੁੱਤਰਾਂ ਲਾਉਂਦਾ, ਕੀ ਕਰਾਂ?
ਲੈ ਆਪਣੇ ਧੀਆਂ ਪੁੱਤਰਾਂ ਨੂੰ ਲਾਉਂਦਾ ਤੇ ਫਿਰ ਆਪਦੇ ਵਾਸਤੇ ਲਾਉਂਦਾ, ਸਾਨੂੰ ਕੀ?
ਹਾਂ, ਤਾਂ ਤੇ ਨਹੀਂ ਹੁਣ ਉਹ ਵੀ ਪੁੱਤਰ ਹੈ, ਇਹ ਵੀ ਪੁੱਤਰ ਹੈ, ਮੇਰੇ ਤਾਂ ਦੋਨੇ ਇੱਕੋ ਜਿਹੇ ਨੇ।
ਥੋੜੇ ਨਹੀਂ ਖਾਣੇ ਤੁਸੀਂ ਤਾਂ ਇਕੱਠੇ ਹੋ ਹੁਣ ਪੰਜਾਹ ਹਜ਼ਾਰ ਫੇਰ ਪਵਾ ਲਿਆ ਉੱਥੇ ਉਹ।
ਹਾਂ, ਤੇ ਪੰਜਾਹ ਹਜ਼ਾਰ ਜਦ ਦਵਾਈ ਚੱਲਦੀ ਹੈ, ਫਿਰ ਹੁਣ ਦਵਾਈ ਤਾਂ ਲੈਣੀ ਹੀ ਹੈ।
ਆਹੋ ਪਤਾ ਹੈ, ਜਿਹੜੇ ਤੇਰੇ ਦਵਾਈ ਤੇ ਪੰਜਾਹ ਹਜ਼ਾਰ ਲੱਗ ਜਾਣਾ, ਲਿਆ ਕੇ ਦੋ ਹਜ਼ਾਰ ਪੰਦਰਾਂ ਸੌ ਦੀ ਦਵਾਈ, ਬਾਕੀ ਆਪ ਖਾ ਖਾ ਹੜੱਪ ਲੈਣਗੇ।
ਹਾਂ, ਤੇ ਫਿਰ ਖਾਣਾ ਤਾਂ ਹੈਗਾ ਹੀ ਹੁਣ, ਜ- ਕਰਨਾ ਤਾਂ ਹੈਗਾ ਹੀ, ਹੁਣ ਕੀ ਕਰੇ ਬੰਦਾ?
ਨਾ ਉੱਥੇ ਉਹ ਤੁਹਾਡੀ ਜਾਨ ਨੂੰ ਰੋਂਦਾ ਬੈਠਾ ਬਾਹਰ ਹੈ।
ਕਿਉਂ ਰੋਂਦਾ ਹੈ?
ਹੋਰ ਕੀ, ਮੈਨੂੰ ਤਾਂ ਪੁੱਛ ਲੈਂਦੇ ਵੀ ਪੈਸੇ ਪਾਉਣੇ ਨੇ ਕਿ ਨਹੀਂ।
ਕਿਹੜੀ ਗੱਲੋਂ ਰੋਂਦਾ ਉਹ? ਨਾ ਰੋਂਦਾ ਕਾਹਤੋਂ ਹੈ? ਨਾ ਰੋਂਦਾ ਕਾਹਤੋਂ ਹੈ? ਕਿਹੜੀ ਗੱਲੋਂ ਰੋਂਦਾ ਹੈ?
ਇੰਨਾ ਤਾਂ ਉਹਦਾ ਖਰਚਾ ਹੋ ਗਿਆ ਉੱਥੇ, ਪੰਦਰਾਂ ਲੱਖ ਦੀ ਗੱਡੀ ਲੈ ਲਈ, ਹੁਣ ਉੱਥੇ ਆਪਦੇ ਜੋਗਾ ਅਗਲੇ ਕੋਲ ਖਰਚਾ ਖੰਨੀ ਬਚਦਾ ਕਿ ਨਹੀਂ ਬਚਦਾ?
ਕੀ ਖਰਚਾ ਹੋ ਗਿਆ? ਹਾਂ, ਪੰਦਰਾਂ ਲੱਖ ਦੀ ਗੱਡੀ ਲੈ ਲਈ। ਵਾਧੂ ਕੋਈ ਵਾਧਾ ਹੈ, ਵਾਧਾ ਕਿਉਂ ਨਹੀਂ ਹੈਗਾ?
ਆਹੋ ਬਚਦਾ, ਇੱਥੇ ਬੈਠਿਆਂ ਨੂੰ ਤੁਹਾਨੂੰ ਗੱਲਾਂ ਆਉਂਦੀਆਂ ਨੇ।
ਬਥੇਰੇ ਕੋਈ ਵਾਧੇ ਨੇ। ਹਾਂ, ਕਹ ਗੱਲਾਂ ਆਉਂਦੀਆਂ ਨੇ, ਗੱਲਾਂ ਆਉਂਦੀਆਂ ਨੇ, ਜੇ ਵਾਧੇ ਨੇ ਤਾਂ ਹੀ ਗੱਲਾਂ ਆਉਂਦੀਆਂ ਨੇ।
ਹਾਂ, ਉਦੋਂ ਪਹਿਲਾਂ ਕਿਹਾ ਸੀ ਵੀ ਕੁੜੀ ਨੂੰ ਘੱਟ ਦੇ ਲੈ, ਉਦੋਂ ਵੀ ਬਸ ਚਲੋ ਜੀ।
ਜੇ ਦਵਾਈ ਲੈ ਕੇ ਦੇਣੀ ਜੇ ਦੇ ਦੋ, ਜੇ ਨਹੀਂ ਤੇ ਮੈਂ ਤਾਂ ਆਪਣੀ ਕੁੜੀ ਕੋਲ ਜਾਨੀ ਆ।
ਨਾ ਨਾ ਹੁਣ ਪੈਸੇ ਤਾਂ ਪਵਾ ਲਏ, ਹੁਣ ਕੁੜੀ ਕੋਲ ਕੀ ਟਿੰਡੀਆਂ ਲੈਣ ਜਾਏਂਗੀ?
ਹਾਂ, ਤਾਂ ਨਹੀਂ ਫਿਰ ਨ- ਨ- ਨਖਰੇ ਤਾਂ ਕਰਨ ਡਏ ਜੇ ਤੁਸੀਂ ਵੀ।
ਨਾ ਕੁੜੀ ਕੋਲ ਹੁਣ ਟਿੰਡੀਆਂ ਲੈਣ ਜਾਏਂਗੀ?
ਹਾਂ, ਤਾਂ ਨਹੀਂ ਨਖਰੇ ਤਾਂ ਕਰਦੇ ਪਏ ਜੇ।
ਨਖਰੇ ਕਰਦੇ ਆ ਅਸੀਂ।
ਹਾਂ, ਜੇ ਦਵਾ ਕੇ ਲਿਆਉਂਗੇ ਤਾਂ ਠੀਕ ਹੈ, ਜੇ ਨਹੀਂ ਹੁੰਦਾ ਆਪਣੀ ਕੁੜੀ ਕੋਲ ਜਾਨੀ ਆ ਮੈਂ ਤੇ।
ਚੰਗਾ ਮੈਂ ਦਵਾ ਲਿਆਉਣੀ ਆ ਦਵਾਈ।
ਹਾਂ
ਆ ਜਿਹੜਾ ਪੰਜਾਹ ਹਜ਼ਾਰ ਰੁਪਇਆ ਪਵਾਇਆ ਉਹਨੂੰ ਦਿੱਤਾ ਨਾ ਵੱਡੇ ਨੂੰ, ਉਹ ਫੜਾ ਮੈਨੂੰ ਲੈ ਕੇ ਉਹਨਾਂ ਤੋਂ।
ਹਾਂ ਹਾਂ, ਤੇ ਕੋਈ ਨਹੀਂ ਦੇ ਦੇਣੀ ਆ।
ਹਾਂ, ਉਹਨਾਂ ਨੂੰ ਕਹਿ ਪੈਸੇ ਦੇ, ਮੈਂ ਆਪੇ ਦਵਾ ਲਿਆਵਾਂਗੀ ਦਵਾਈ।
ਹਾਂ, ਦੇ ਦਾਂਗੇ, ਕੋਈ ਨਹੀਂ ਦਵਾ ਲਈ।
ਹਾਂ, ਅੱਗੇ ਤੋਂ ਨਾ ਖਬਰਦਾਰ ਮੇਰੇ ਬੰਦੇ ਤੋਂ ਜੇ ਮੇਰੇ ਬਿਨਾਂ ਪੁੱਛੇ ਤੋਂ ਪੈਸੇ ਪਵਾਏ।
ਹਾਂ, ਤੇ ਨਾ ਤੂੰ ਤੂੰ ਬੰਦਾ ਬਾਹਰ ਮਗਰੋਂ ਲਈ ਸਾਂ, ਬੰਦਾ ਤੇ ਮੇਰਾ ਹੀ ਪੁੱਤਰ ਏ।
ਤੇ ਤੂੰ ਆਪਦਾ ਬੰਦਾ ਮਗਰੋਂ ਲੈ ਕੇ ਆਈ ਸੀ।
ਨਹੀਂ ਫਿਰ ਤੂੰ ਜਾਣੇ ਮੇਰਾ ਬੰਦਾ, ਮੇਰਾ ਬੰਦਾ, ਮੈਂ ਕਦੋਂ ਆਨੀ ਆ ਵੀ ਮੈਂ ਬੰਦਾ ਮਗਰੋਂ ਲਈ ਆ?
ਹਾਂ, ਜਦੋਂ ਪੁੱਤਰ ਤੇਰਾ ਸੀਗਾ ਸੀਗਾ, ਹੁਣ ਤਾਂ ਬੰਦਾ ਮੇਰਾ ਹੈ।
ਹਾਂ, ਕੋਈ ਗੱਲ ਨਹੀਂ, ਤੇਰਾ ਬੰਦਾ ਹੈ।
ਹਾਂ, ਉਹਨੂੰ ਵੀ ਕਿਹਾ ਕਰ, ਉਹਦਾ ਵੀ ਮੱਥਾ ਡੰਮਿਆ ਕਰਨਾ।
ਬਥੇਰਾ ਸਾਰੀਆਂ ਨੂੰ, ਮੈਂ ਤਾਂ ਤੈਨੂੰ ਵੀ ਆਨੀ, ਉਹਨੂੰ ਵੀ ਆਨੀ, ਮੈਂ ਤਾਂ ਸਾਰੀਆਂ ਨੂੰ ਆਨੀ ਆ, ਕਿਸੇ ਨੂੰ ਨਹੀਂ ਆਂਦੀ।
ਆਨੀ ਐ ਆਹੋ, ਆ ਮੇਰੇ ਨਾਲ ਹੀ ਮੱਥਾ ਲਾਉਣ ਜੋਗੀ, ਉਹਨੂੰ ਨਹੀਂ, ਉਹਦੇ ਅੱਗੇ ਨਹੀਂ ਬੋਲਦੀ।
ਹਾਂ, ਮੈਂ ਤੇ ਉਹਨੂੰ ਵੀ ਮੈਨੂੰ ਆਨੀ ਆ, ਤੈਨੂੰ ਵੀ ਆਨੀ ਆ।
ਉਹਦਾ ਮੀਸਨੀ ਜੀ ਆ, ਬੋਲਦੀ ਨਹੀਂ, ਮੂਹਰੇ ਤਾਂ ਬੋਲਦੀ ਨਹੀਂ, ਉਹ ਪਿੱਛੇ ਬੰਦੇ ਨੂੰ ਚਾਬੀ ਭਰੀ ਜਾਂਦੀ ਐ।
ਹਾਂ, ਬੋਲਦੀ ਨਹੀਂ। ਨਹੀਂ ਘੱਟ ਕੋਈ ਨਹੀਂ ਘੱਟ ਹੈਗੀ, ਨਾ ਤੂੰ ਘੱਟ ਏ ਨਾ ਉਹ ਘੱਟ ਏ, ਕੋਈ ਨਹੀਂ ਘੱਟ।
ਹਾਂ, ਹੋਰ ਮੈਂ ਘੱਟ ਨਹੀਂ, ਜਿਹੜਾ ਜ਼ਿਆਦਾ ਕਰਦਾ ਉਹ ਉਸੇ ਨੂੰ ਬ- ਬੁਰੀਆਂ ਮਿਲਦੀਆਂ ਹੁੰਦੀਆਂ ਨੇ।
ਹਾਂ, ਨਾ ਤੈਨੂੰ ਘੱਟ ਘੱਟ। ਹਾਂ, ਕੋਈ ਘੱਟ ਨਾ ਤੂੰ ਘੱਟ ਏ, ਕੋਈ ਨਹੀਂ ਘੱਟ।
ਹਾਂ, ਘੱਟ ਨਹੀਂ ਨਾਲੇ ਹੋਰ।
ਹਾਂ, ਆਪਣੀ ਮਰਜ਼ੀ ਬੰਦੇ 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 ਕਰਦੀਆਂ ਰਹਿੰਦੀਆਂ ਜਾਂ ਆਪਣੇ ਤੇ ਮੇਰੇ ਪੁੱਤਰ ਨੇ, ਮੈਂ ਵੀ ਜੰਮੇ ਨੇ, ਮੈਂ ਵੀ ਉਹਨਾਂ ਤੋਂ ਹੀ ਲੈਣੀ ਦਵਾਈ ਬੂਟੀ, ਹੋਰ ਕਿੱਥੋਂ ਲੈਣੀ ਏ?
ਕੋਈ ਨਾ, ਉਹਨੂੰ ਐਂ ਕਹਦੇ ਜਿਹੜਾ ਪੰਜਾਹ ਹਜ਼ਾਰ ਰੁਪਈਆ ਪਵਾਇਆ ਨਾ, ਉਹ ਮੈਨੂੰ ਦੇ ਦੇ ਲੈ ਕੇ, ਮੈਂ ਆਪੇ ਦਵਾ ਲਿਆਵਾਂਗੀ ਦਵਾਈ।
ਹਾਂ,
ਹਾਂ ਆਹੋ।
ਕੋਈ ਨੀ ਮਿਲ ਜੇਗਾ ਤੈਨੂੰ ਪੰਜਾਹ ਹਜ਼ਾਰ। ਕਿਵੇਂ ਚੜ੍ਹਦੀ ਏ, ਚਾਹ ਆਉਂਦੀ ਏ ਚੜ੍ਹ ਚੜ੍ਹ ਕੇ, ਤਾਂ ਨੀ ਮੇਰਾ ਬੰਦਾ ਮੇਰਾ ਬੰਦਾ ਲਾਈ ਏ।
ਲੈ ਮੀਂਹ ਕਿੰਨਾ ਆ ਗਿਆ। ਲੈ ਆਹ ਦੇਖ ਲੈ, ਆਹ ਸੀਮਿੰਟ ਨਾਲੇ ਮੰਗਾ ਲਿਆ ਵੀ ਇਹ ਫ੍ਰੀ ਦਾ ਆ, ਹੁਣ ਇੰਨਾ ਨਹੀਂ ਪਤਾ ਲੱਗਿਆ ਵੀ ਇੰਨੀ ਹੋਈ ਵੀ ਮੀਂਹ ਇੰਨਾ ਆਈ ਜਾਂਦਾ ਵੀ ਇਹਨੂੰ ਅੰਦਰ ਧਰਦਾ ਖਿੱਚ ਕੇ ਮਾੜਾ ਜਿਹਾ। ਉਹ ਖਸਮ ਤੇ ਕਰਾ ਲੈਂਦੀ ਸਵੇਰੇ ਇੰਨਾ ਬ- ਨਹੀਂ ਧਰਨੀ।
ਹਾਂ ਦੀਦੀ, ਦੱਸ।
ਨਾ ਦੱਸਾਂਗੀ, ਤੈਨੂੰ ਨਹੀਂ ਦਿਸਦਾ ਮੀਂਹ ਪਈ ਜਾਂਦਾ, ਉੱਤੋਂ ਸੀਮਿੰਟ ਅੱਧੀ ਬੋਰੀ ਪਈ, ਉੱਥੇ ਹੀ ਜੰਮ ਜੂਗਾ।
ਦੀਦੀ, ਜਿੰਨਾ ਤੂੰ ਬੋਲੀ ਜਾਂਦੀ ਹੈ ਮੈਨੂੰ, ਓਨਾ ਤੂੰ ਚੱਕ ਲਿਆਉਂਦੀ।
ਆ ਮੈਂ ਕਿੱਥੋਂ ਚੱਕ ਲਿਆ? ਮੇਰੇ ਤਾਂ ਆਪ ਅੱਗੇ ਪਹਿਲਾਂ ਡੇਂਗੂ ਹੋ ਕੇ ਹੱਥ ਦੁਖੀ ਜਾਂਦੇ ਨੇ।
ਤੇ ਤੇਥੋਂ ਨਹੀਂ ਚੱਕੀ ਜਾਂਦੀ, ਫਿਰ ਮੈਥੋਂ ਕਿਹੜਾ ਚੱਕੀ ਜਾਂਦੀ ਆ?
ਨਾ ਤੂੰ ਤਾਂ ਠੀਕ ਐ, ਮੈਂ ਤਾਂ ਹੁਣ ਬਿਮਾਰ ਹੋ ਕੇ ਹਟੀਆਂ ਵੀਹ ਦਿਨ।
ਤੇ ਮੈਂ ਕਿਹੜਾ ਤੰਦਰੁਸਤ ਆ?
ਤੂੰ ਤਾਂ ਤੰਦਰੁਸਤ ਕਦੀ ਹੋਣਾ ਹੀ ਨਹੀਂ।
ਦੀਦੀ, ਤੇਥੋਂ ਚੱਕੀ ਨੇ ਚੱਕ ਲੈ, ਮੈਥੋਂ ਚੱਕੀ ਨਹੀਂ ਜਾਂਦੀ।
ਨਾ ਜਦੋਂ ਸਵੇਰੇ ਉਹ ਖਸਮ ਘਰੇ ਸੀਗਾ, ਉਹਨੂੰ ਕਹਿ ਦਿੰਦੀ ਵੀ ਬੱਦਲ ਹੋਇਆ ਪਿਆ, ਇਹਨੂੰ ਅੰਦਰ ਅੱਗ ਲਾ ਦੇ ਧਰ ਦੇ।
ਤੇ ਉਹ ਕਿਹੜਾ ਵਿਹਲਾ? ਤੂੰ ਤਾਂ ਐਂ ਕਹਿੰਦੀ ਆ ਜੀ ਵਿਹਲਾ ਬਸ ਸਾਰੇ ਕੰਮ ਉਹੀ ਕਰਦਾ ਰਵੇ, ਘਰ ਦੇ ਵੀ ਕਰਦਾ ਰਵੇ, ਬਾਹਰ ਦੇ ਵੀ ਕਰਦਾ ਰਵੇ।
ਕੌਣ ਕਰੇਗਾ ਫਿਰ? ਦਿਹਾੜੀਆ ਰੱਖ ਲੋ।
ਉਹ ਤੂੰ ਰੱਖ ਲੈ, ਤੈਨੂੰ ਲੋੜ ਆ, ਮੈਨੂੰ ਤਾਂ ਲੋੜ ਨਹੀਂ ਹੈਗੀ ਦਿਹਾੜੀਏ ਦੀ।
ਹੋਰ ਮੈਂ ਕਾਹਤੋਂ ਰੱਖ ਲਾਂ?
ਤੇ ਫਿਰ ਤੂੰ ਕਹੀ ਕਿ ਜਾਨੀ ਆ?
ਮੈਂ ਕੱਲੀ ਜਣੀ ਆ ਰੋਟੀ ਖਾਣੀ ਜਿਹੜੀ ਇੱਥੇ ਦੁੱਗਣਾ ਕਰਦੀਆਂ ਸਿਆਪਾ ਇੱਥੇ।
ਸਾਰੇ ਹੀ ਕਰਦੇ ਨੇ ਦੀਦੀ, ਤੂੰ ਇਕੱਲੀ ਨਹੀਂ ਕਰਦੀ।
ਸਾਰੇ ਕਰਦੇ ਨੇ। ਆਹੋ, ਨਾਲ ਮੇਰੀ ਗੱਲ ਸੁਣ, ਇੱਥੇ ਤਿੰਗੜੀ ਨਾ ਜਾ ਮੇਰੇ ਨਾਲ, ਇੱਧਰ ਆ, ਮੈਂ ਤੇਰੇ ਨਾਲ ਗੱਲ ਕਰਨੀ ਹੈ।
ਹੁਣ ਕੀ ਗੱਲ ਕਰਨੀ ਆ?
ਨਾ ਮੇਰੀ ਗੱਲ ਸੁਣ, ਆਪਾਂ ਤਾਂ ਲੜੀ ਜਾਂਦੀਆਂ ਦੋਨੇ, ਤੇ ਆ ਬੁੜੀ ਨੂੰ ਦਵਾਈ ਦਾ ਕੀ ਕਰਿਆ ਹੁਣ?
ਮੈਨੂੰ ਮੈਂ ਤੈਨੂੰ ਜਵਾਬ ਦਿੱਤਾ ਸੀ, ਮੈਨੂੰ ਤਾਂ ਕਹੀ ਦਵਾਈ ਦਵਾ ਦੇ, ਮੈਂ ਤੈਨੂੰ ਕਹਿਤਾ ਸੀ ਭਾਈ ਸਾਤੋਂ ਤਾਂ ਦਵਾਈ ਨਹੀਂ ਜਾਂਦੀ।
ਨਾ ਜਿਹੜਾ ਪੰਜਾਹ ਹਜ਼ਾਰ ਰੁਪਇਆ ਪਾਇਆ ਉਹਦੇ ਤੋਂ ਉਹ
ਉਹ ਇਹਨੇ ਪਵਾਇਆ, ਅਸੀਂ ਨਹੀਂ ਪਵਾਇਆ ਹੈਗਾ ਦੀਦੀ।
ਉਹ ਤਾਂ ਕਹਿੰਦੀ ਵੱਡੇ ਕੋਲੇ ਆ।
ਇਹਨੇ ਪਵਾਇਆ, ਆਪ ਫੋਨ ਕੀਤਾ। ਮੈਂ ਇਹਨੂੰ ਕਿਹਾ ਸੀ, ਮੈਂ ਅਸੀਂ ਦੀਦੀ ਨੂੰ ਇੱਕ ਵਾਰੀ ਕਹਿਤਾ ਸੀ, ਦੀਦੀ ਕੇ ਅਸੀਂ ਕਿਹਾ ਦੀਦੀ ਨਾਲ ਗੱਲ, ਦੀਦੀ ਆਪੇ ਗੱਲ ਕਰ ਲੂ ਜੇ ਪਵਾਉਂਦਾ ਭਾਜੀ ਪੈਸੇ, ਠੀਕ ਹੈ ਨਾ?
ਹਾਂ,
ਇਹਨੇ ਆਪੇ ਪਵਾਏ ਨੇ, ਅਸੀਂ ਤਾਂ ਕੁਛ ਨਹੀਂ ਇੱਥੇ ਜਵਾਬ ਦਿੱਤਾ।
ਪੱਕੀ ਗੱਲ ਆ?
ਹਾਂ, ਅਸੀਂ ਤੈਨੂੰ ਜਵਾਬ ਦਿੱਤਾ ਸੀਗਾ।
ਫਿਰ ਮੇਰੀ ਗੱਲ ਸੁਣੋ, ਜੇ ਤੂੰ ਮੇਰੇ ਨਾਲ ਸਹਿਮਤ ਹੋਵੇਂ ਤਾਂ ਜੇ ਆਪਾਂ ਇਹਦੇ ਕੰਮ ਨਿਬੇੜੀ ਦੀ ਦਵਾਈ ਦਾ,
ਜਿਵੇਂ ਦੀਦੀ ਤੂੰ ਕਹਿਣੀ ਆ ਉਵੇਂ ਆਪਾਂ ਕਰ ਲੈਂਦੇ ਹਾਂ।
ਇਹਨੂੰ ਨਾ ਇੱਥੋਂ ਘਰੋਂ ਕੱਢ ਦਈਏ, ਆਪੇ ਕੁੜੀ ਕੋਲ ਤੁਰ ਜੇਗੀ।
ਦੇਖ ਲੈ ਦੀਦੀ ਜਿਵੇਂ ਕਰਦੀ ਹੈ।
ਮੁੜ ਕੇ ਐ ਨਾ ਨਾ ਕਹਿ ਦੀ ਵੀ ਮੈਨੂੰ ਅੱਗੇ ਕਰਦੇ, ਮੈਨੂੰ ਮੋਹਰਾ ਬਣਾ ਦੇ।
ਲੈ ਉਹ ਦੀਦੀ ਮੁੜ ਕੇ ਤੂੰ ਸਾਨੂੰ ਨਾ ਨਾ ਫਸਾ ਦੀ।
ਹਾਂ, ਤੈਨੂੰ ਕਿਉਂ ਫਸਾਉਂਗੀ? ਜੇ ਫਸਾਂਗੀਆਂ ਤਾਂ ਦੋਨੇ ਫਸਾਂਗੀਆਂ, ਜੇ ਨਹੀਂ, ਜੇ ਪਰਦਾ ਰੱਖ ਲੇਂਗੀ ਤਾਂ ਦੋਨੇ ਬਚੀਆਂ ਰਵਾਂਗੀਆਂ, ਹੈਨਾ?
ਚੱਲ ਠੀਕ ਹੈ, ਦੇਖ ਲੈਂਦੇ ਹਾਂ, ਕਰ ਲੈਂਦੇ ਹਾਂ।
ਚੱਲ ਫਿਰ ਆਹੀ ਸਕੀਮ ਠੀਕ ਹੈ।
ਪੈਸੇ ਇਹਦੇ ਕੋਲ ਹੀ ਨੇ, ਸਾਡੇ ਕੋਲ ਨਹੀਂ ਹੈਗੇ। ਇਹ ਬੁੜੀ ਲੜਾਉਣ ਨੂੰ ਆਪਾਂ ਨੂੰ ਫਿਰਦੀ ਹੈ।
ਕੋਈ ਨਾ, ਜੇ ਜਾਂਦੀ ਹੋਈ ਪੰਜਾਹ ਹਜ਼ਾਰ ਲੈ ਵੀ ਜਾਊਗੀ ਨਾ, ਫਿਰ ਕਿੱਡੀ ਕੁ ਗੱਲ ਆ, ਕਿ ਕੜੂ ਕੁੜੀ ਦੀ ਮਹਿਲ ਪਾ ਲੂਗੀ। ਠੀਕ ਹੈ, ਚੱਲ ਫਿਰ ਚਾਹ ਬਣਾ ਦੇ ਹੁਣ ਘੁੱਟ ਕੇ ਘੁੱਟ ਕੇ, ਠੀਕ ਹੈ।
ਚੱਲ ਕੋਈ ਗੱਲ ਨਹੀਂ। ਬਣਾਉਣੀ ਠੀਕ ਹੈ।
ਮੇਰਾ ਤਾਂ ਸੰਗ ਥੱਕ ਜਾਂਦਾ ਬੋਲ ਬੋਲ ਕੇ, ਤੁਹਾਡੇ ਸਾਰੇ ਟੱਬਰ ਨਾਲ ਮੈਨੂੰ ਮੱਥਾ ਮਾਰਨਾ ਪੈਂਦਾ।
ਚੰਗਾ।
ਅਬਤਰਾਂ ਦੇ ਪਤਾ ਨਹੀਂ ਕਿਹੋ ਜਿਹੇ ਦਿਮਾਗ ਨੇ, ਮੋਟੇ ਦਿਮਾਗ ਦੇ, ਇਹਨਾਂ ਨੂੰ ਕਿਸੇ ਨੂੰ ਕਿਸੇ ਨੂੰ ਵੀ ਅਕਲ ਨਹੀਂ ਹੈਗੀ, ਕਿਸੇ ਨੂੰ ਵੀ। ਆ ਵੱਡਾ ਉਦੋਂ ਮੈਨੂੰ ਤਾਂ ਮੋਟੇ ਦਿਮਾਗ ਦਾ ਲੱਗਦਾ, ਇਹ ਆ ਉਦੋਂ ਜਿੱਡੇ ਜਿੱਡੇ ਖਾ ਕੇ ਹੋਏ ਪਏ ਨੇ, ਉਹੀ ਜਿਹਾ ਮੋਟਾ ਦਿਮਾਗੀ ਤਾਂ ਪਤਾ ਨਹੀਂ ਕੀ ਪੇਠਾ ਲਾਇਆ ਕਿ ਸਿਰ ਲਾਇਆ ਰੱਬ ਨੇ ਇਹਨਾਂ ਦਾ। ਆ ਸ਼ੀਸ਼ਾ ਸਾਫ਼ ਤਾਂ ਅਸੀਂ ਆਪ ਹੀ ਬਥੇਰਾ ਕਰ ਦਿੰਨੀ ਆ ਨਾ, ਤੁਹਾਨੂੰ ਕੀ ਲੋੜ ਹੈ? ਆਹ ਫਿਰ ਕਹਿ ਦੋਗੇ ਮੇਰੇ ਤੋਂ ਕੰਮ ਕਰਾਉਂਦੀਆਂ ਨੇ।
ਕੰਮ ਤਾਂ ਹੁਣ ਕਰਨਾ ਹੀ ਆ।
ਹਾਂ, ਫਿਰ ਆਪਦੀ ਮਰਜ਼ੀ ਨਾਲ ਕਰਦੇ ਹੋ ਤੇ ਜਿਹੜਾ ਕਰੀ ਜਾਓ, ਚਾਹੇ ਝਾੜੂ ਪੋਚਾ ਵੀ ਲਾ ਦਿਆ ਕਰੋ।
ਹਾਂ, ਦੱਸੋ।
ਮੈਂ ਪੈਸੇ ਲੈਣੇ ਸੀ, ਪੰਜ ਕੁ ਹਜ਼ਾਰ ਰੁਪਇਆ ਦਿਓ ਮੈਨੂੰ।
ਪੈਸੇ ਪੰਜ ਹਜ਼ਾਰ ਰੁਪਏ ਮੇਰੇ ਕੋਲ ਕਿੱਥੇ ਆ?
ਉਹ ਕੱਲ ਤਾਂ ਉਹ ਤੋਂ ਹਜੇ ਪੰਜਾਹ ਹਜ਼ਾਰ ਰੁਪਇਆ ਪਵਾਇਆ ਤੁਸੀਂ,
ਮੈਂ ਨਹੀਂ ਪੰਜਾਹ ਪੰਜਾਹ ਹਜ਼ਾਰ ਪਵਾਇਆ।
ਹੋਰ ਕਿਹਨੇ ਪਵਾਇਆ?
ਉਹਦੇ ਜਾ ਕੇ ਸੱਸ ਨਾਲ ਗੱਲ ਕਰ, ਉਹਨੇ ਪਵਾਇਆ, ਮੈਂ ਕੁਛ ਨਹੀਂ ਪਵਾਇਆ ਕਿਸੇ ਤੋਂ ਪੈਸੇ।
ਉਹ ਮੇਰੀ ਸੱਸ ਦਾ ਤੇ ਤੁਹਾਡੀ ਵੀ ਮਾਂ ਆ,
ਫਿਰ ਜਾ ਕੇ ਉਹਦੇ ਨਾਲ ਗੱਲ ਕਰ, ਮੇਰੇ ਕੋਲ ਕੁਛ ਨਹੀਂ ਹੈਗਾ,
ਉਹ ਕਹਿੰਦੀ ਤੇਰੇ ਕੋਲ ਹੈ,
ਮੇਰੇ ਕੋਲ ਕੁਛ ਨਹੀਂ ਹੈਗਾ। ਤੂੰ ਐਂ ਦੱਸ ਵੀ ਤੈਨੂੰ ਕਹਿੰਦਾ ਕੌਣ ਆ ਵੀ ਮੈਂ ਪੰਜਾਹ ਹਜ਼ਾਰ ਪਵਾਇਆ?
ਤੇਰੀ ਮਾਂ ਨੇ ਕਿਹਾ।
ਮੇਰੀ ਮਾਂ ਨਾਲ ਕਹਿ ਲੈ, ਚੱਲ ਮੇਰੀ ਮਾਂ ਨੂੰ ਮੂੰਹ ਤੇ ਕਰਾ ਫਿਰ।
ਹਾਂ ਚਲੋ ਕਰ ਲਓ, ਮੂੰਹ ਤੇ ਕਰ ਲਓ।
ਚੱਲ ਹਾਂ, ਚੱਕ ਕੇ ਮੂੰਹ ਮੇਰੇ ਕੋਲ, ਚੱਕ ਕੇ ਮੂੰਹ ਹੈ, ਪੰਜ ਦੇ ਦੇ, ਚਾਰ ਦੇ ਦੇ, ਪੰਜ ਦੇ, ਮੋਰ ਨਹੀਂ ਸੁਣਦੀ ਆ ਮੇਰੇ ਕੋਲ।
ਤੇ ਜੇ ਮੋਰਨੀ ਨਹੀਂ ਤੁਹਾਡੇ ਕੋਲ ਸੁਣਦੀ ਤੇ ਉਹਦੇ ਕੋਲ ਕਿਹੜਾ ਮੋਰਨੀ ਸੁਣਦੀ ਹੈ?
ਫਿਰ ਜਿਹਨੇ ਪੰਜਾਹ ਹਜ਼ਾਰ, ਜਿਹਨੂੰ ਪੰਜਾਹ ਹਜ਼ਾਰ ਪਾਇਆ ਉਹਦੇ ਜਾ ਕੇ ਮੰਗੋ, ਮੇਰੇ ਤੋਂ ਕਿਉਂ ਮੰਗਦੇ ਹੋ?
ਉਹਨੂੰ ਨਾ ਤਾਂ ਪੰਜਾਹ ਹਜ਼ਾਰ ਪਵਾਉਣ ਦਾ ਪਤਾ ਹੈ, ਨਾ ਉਹਨੂੰ ਕਢਾਉਣ ਦਾ ਪਤਾ ਹੈ। ਅਸਕਰ ਪਾਏ ਤਾਂ ਤੁਹਾਡੇ ਖਾਤੇ 'ਚ ਹੀ ਨੇ।
ਜਾਂ ਜਾਂ ਤੇ ਮਾਤਾ ਨਾਲ ਗੱਲ ਕਰ ਜਾ ਕੇ, ਜਾਂ ਉਹਦੇ ਖਸਮ ਨਾਲ ਗੱਲ ਕਰ, ਜਿਹਨੂੰ ਪਾਏ ਨੇ ਉਹਦੇ ਨਾਲ ਗੱਲ ਕਰ ਵੀ ਪਾਏ ਕਿਹਨੂੰ ਨੇ।
ਹੋਰ ਹੁਣ ਤਾਂ ਭਾਸ਼ਾ ਹੀ ਬਦਲ ਗਈ ਹੈ, ਖਸਮ ਨਾਲ ਗੱਲ ਕਰਨ ਵਾਲੇ ਹੋਰ ਹੁਣ ਹੈ ਹੀ ਨਹੀਂ ਤੁਹਾਡੇ ਕੋਲੇ।
ਹਾਂ, ਮੇਰੇ ਕੋਲ ਕੁਝ ਨਹੀਂ ਹੈਗਾ, ਮੇਰੇ ਕੋਲ ਤਾਂ ਸਿਰਫ ਚਿੱਟਾ ਜਵਾਬ ਆ, ਆਪਣੇ ਕੋਲ ਤਾਂ ਕੁਝ ਨਹੀਂ ਹੈਗਾ। ਮੈਂ ਤਾਂ ਆਪਦਾ ਟਾਈਮ ਪਾਸ ਮਸਾਂ ਕਰਦਾ, ਮੈਂ ਤੁਹਾਨੂੰ ਪੰਜ ਹਜ਼ਾਰ ਕਿੱਥੋਂ ਦੇ ਦਾਂ?
ਟਾਈਮ ਪਾਸ ਨੂੰ ਕਿਹੜਾ ਕਹਿੰਦੇ ਮੰਗਤੇ ਬਣੇ ਆ ਵੀ ਟਾਈਮ ਪਾਸ ਹੁੰਦਾ ਮਸਾਂ।
ਹੋਰ
ਚੰਗਾ ਭਲਾ ਰੱਬ ਨੇ ਸਭ ਕੁਝ ਦਿੱਤਾ, ਊਂ ਹੀ ਮਰੂ ਮਰੂ ਕੋਈ ਜਿਹਨੂੰ ਊਂ ਹੀ ਗੱਲ ਵੱਖਰੀ ਹੈ ਫਿਰ।
ਮੇਰਾ ਦਿਮਾਗ ਨਾ ਖਰਾਬ ਕਰੋ, ਜਾ ਕੇ ਮਾਤਾ ਨਾਲ ਗੱਲ ਕਰ ਲਓ, ਮਾਤਾ ਦੇ ਅਕਾਊਂਟ 'ਚ ਪਾਏ ਹੋਣਗੇ ਪੰਜਾਹ ਹਜ਼ਾਰ ਰੁਪਇਆ, ਮੇਰੇ ਕੁਝ ਨਹੀਂ ਪਾਇਆ।
ਹੋਰ ਪਾਏ ਨੇ ਮਾਤਾ ਦੇ, ਹਜਮ ਕਰ ਲਏ ਬਸ।
ਹਾਂ, ਮੈਨੂੰ ਸਾਫ ਸਫਾਈ ਕਰ ਲੈਣ ਦਿਓ, ਮੇਰਾ ਦਿਮਾਗ ਨਾ ਖਰਾਬ ਕਰੋ, ਮੇਰਾ ਬੀਪੀ ਪਹਿਲਾਂ ਹੀ ਵਧਿਆ ਪਿਆ।
ਉਹ ਝਾੜੂ ਪੋਚਾ ਵੀ ਲਾ ਦਿਓ, ਉਹ ਬਿਮਾਰ ਹੋਈ ਤੁਹਾਡੇ
ਝਾੜੂ ਪੋਚਾ ਸਾਰਾ ਕੁਝ ਲਾ ਦੂੰ ਮੈਂ, ਆਪੇ ਹੀ ਕਰ ਦੂੰ ਸਾਰਾ ਕੁਝ। ਜਾਓ ਜਾ ਕੇ ਮਾਤਾ ਨਾਲ ਗੱਲ ਕਰ, ਮੇਰਾ ਬੀਪੀ ਨਾ ਵਧਾਓ, ਜਾਓ,
ਘਰ ਘਰ ਵਾਲੀ ਤੇਰੀ ਬਿਮਾਰ ਹੋਈ ਪਈ ਆ, ਰੋਟੀਆਂ ਵੀ ਪਕਾ ਲਈ, ਮੇਰੇ ਤੋਂ ਨਹੀਂ ਪੱਕਣੀਆਂ।
ਮੈਂ ਸਾਰਾ ਕੁਝ ਆਪੇ ਹੀ ਕਰ ਦੂੰ।
ਆਹੋ।
ਆ ਜਾਂਦੇ ਆ ਦਾਦਾ ਕੰਨ ਖਾਣ, ਦੇ ਦੇ ਪੰਜ ਦੇ, ਦਸ ਦੇ ਦੇ, ਤੇ ਫੜਾ ਕੇ ਗਏ ਨੇ ਮੈਨੂੰ।
ਮਾਤਾ, ਇੱਧਰ ਆ ਬਾਹਰ।
ਹਾਂ। ਹਾਂ, ਦੱਸ।
ਆ ਜਿਹੜੇ ਪੈਸੇ ਪਵਾਏ ਸੀ ਨਾ ਕੱਲ, ਉਹ ਫੜਾ।
ਹਾਂ। ਕਿਉਂ, ਕੀ ਕਰਨੇ ਤੂੰ?
ਮੈਂ ਜੋ ਮਰਜ਼ੀ ਕਰਾਂ, ਮੇਰੇ ਬੰਦੇ ਨੇ ਪਾਏ ਨੇ ਪੈਸੇ, ਫੜਾ।
ਅੱਛਾ, ਤੇ ਪੈਸੇ ਪਵਾ ਦੇ, ਕੋ- ਕੋਈ ਨਹੀਂ, ਪੈਸੇ ਮਿਲ ਜਾਣਗੇ ਤੈਨੂੰ। ਪੈਸੇ ਨੂੰ ਅਗਾਂਹ ਮੈਂ ਕਿਤੇ ਲੈ ਕੇ ਚੱਲੀ ਆ?
ਨਾ ਤੂੰ ਤਾਂ ਕਹਿੰਦੀ ਸੀ ਵੀ ਅਹ, ਉਹਨੇ ਪਵਾਏ ਨੇ, ਵੱਡੇ ਨੇ ਪਵਾਏ ਨੇ।
ਹਾਂ।
ਉਹ ਕਹਿੰਦਾ ਮਾਂ ਨੂੰ ਪੁੱਛ ਜਾ ਕੇ, ਉਹਨੇ ਪਵਾਏ ਨੇ।
ਤੇ ਫੇਰ ਫੇਰ ਕੀ ਹੋ ਗਿਆ ਜੇ ਮਾਂ ਉਹਨੇ ਪਵਾ ਲਏ ਤੇ ਮੈਂ ਪਵਾ ਲਏ, ਫਿਰ ਕੀ ਹੋ ਗਿਆ?
ਹਾਂ, ਕਿਉਂ ਹਜੇ ਹੋਏ ਕੁਛ ਨਹੀਂ, ਸਾਨੂੰ ਕਿਉਂ ਲੜਾਈ ਜਾਨੀ ਹੈ ਤੂੰ ਹੀ?
ਹਾਂ, ਤੇ ਕਿਉਂ ਤੁਹਾਨੂੰ ਕਾਹਦੀ ਲੜਾਨੀ ਆ?
ਨਹੀਂ
ਹਾਂ
ਹਾਂ ਹਾਂ, ਹਾਂ,
ਹੈ ਮਾਤਾ, ਤੂੰ ਇਹਦੇ ਕੋਲ ਸਾਡਾ ਨਾਮ ਲਈ ਜਾਂਦੀ ਆ ਵੀ ਪੈਸੇ ਪਵਾਏ ਨੇ, ਪੈਸੇ ਤਾਂ ਤੂੰ ਪਵਾਏ ਨੇ, ਇਹ ਸਾਨੂੰ ਬੋਲੀ ਜਾਂਦੀ ਐ।
ਕਾਹਤੋਂ ਬੋਲਦੀ ਤੁਹਾਨੂੰ, ਕਾਹਤੋਂ ਬੋਲਦੀ ਏ, ਕਿਹੜੀ ਗੱਲ?
ਬਾਈ, ਮੇਰਾ ਬੰਦਾ ਦਿਨੇ ਰਾਤ ਬਾਹਰ ਰਹਿੰਦਾ, ਧੱਕੇ ਖਾਂਦਾ ਹੈ।
ਹਾਂ, ਨਹੀਂ, ਦਿਨੇ ਰਾਤ ਰਹਿੰਦਾ ਏ ਤੇ ਰਹਿੰਦਾ ਤਾਂ ਉਹ ਆਪਣਾ ਆਪਣੇ ਵਾਸਤੇ ਗਿਆ, ਕਿਸ ਵਾਸਤੇ ਗਿਆ?
ਹੈਂ? ਹਾਂ,
ਚਲੋ ਮਾਂ ਪੁੱਤਰ ਕਰਦੇ ਹੁੰਦੇ ਨੇ ਕੰਮ, ਜਿਹੜਾ ਬਣਿਆ ਦੁਨੀਆ ਵਿਚਾਰੀ।
ਹੋਰ ਮਾਂ ਪੁੱਤਰ, ਮਾਂ ਪੁੱਤਰ ਨਹੀਂ, ਆਹ ਕਿਹੜਾ ਪੁੱਤਰ ਹੈ ਤੇਰਾ?
ਹਾਂ,
ਹੀ ਪੁੱਤਰ ਨਹੀਂ ਹੋ।
ਨਹੀਂ ਨਹੀਂ, ਤੁਸੀਂ ਮਗਰੋਂ ਲਿਆਈਆਂ ਜੇ, ਮੈਂ ਤਾਂ ਹੁਣ ਕ- ਦਵਾਈ ਬੂਟੀ ਤਾਂ ਲੈਣੀ ਹੀ ਆਪਣੀ, ਖਾਣੀ ਹੈ।
ਤੇ ਫਿਰ ਤੂੰ ਝੂਠ ਤਾਂ ਨਾ ਬੋਲ।
ਖਾ ਲਿਆ ਤੇਰੀ,
ਮੈਂ ਤੇ ਮੇਰੇ ਤੇ ਚਲ ਮੇਰੇ ਕੀ ਕਰ ਲਓਗੇ ਤੁਸੀਂ? ਮੇਰਾ ਕੀ ਕਰ ਲਓ? ਮੇਰੇ ਖਾਤੇ 'ਚ ਪਾਏ ਨੇ।
ਖਾ ਲਿਆ ਤੇਰੀਆਂ ਦਵਾਈਆਂ ਨੇ, ਦਵਾਈਆਂ
ਤੇ ਫਿਰ ਤੂੰ ਝੂਠ ਕਾਹਤੋਂ
ਹਾਂ,
ਦਵਾਈਆਂ ਦਵਾਈਆਂ।
ਬੋਲਦੀ ਆ?
ਤਾਂ ਨੇ ਝੂਠ ਕਿਉਂ ਬੋਲਾਂ?
ਹਾਂ,
ਕਿਉਂ ਮੈਂ ਝੂਠ ਬੋਲਦੀ ਆ?
ਫਿਰ ਤੂੰ ਐ ਉਹਨੂੰ ਕਦੋਂ ਕਹਿੰਦੀ ਆ ਵੀ ਉਹਨੇ ਤੁਹਾਡੇ ਖਾਤੇ ਪੈਸੇ, ਤੇ ਫਿਰ ਤੂੰ ਐ ਦੱਸ ਨਾ ਮੇਰੇ ਕੋਲ ਨੇ ਪੈਸੇ ਤਾਂ।
ਚੱਲ ਮੇਰੇ ਖਾਤੇ 'ਚ ਪੈ ਗਏ, ਉਹਦੇ 'ਚ ਪੈ ਗਏ, ਅਮ, ਕੋਈ ਨੀ, ਮੈਂ ਤੇ ਜਿੰਨੇ ਮਰਜ਼ੀ ਪਾਵਾਂ।
ਮੇਰਾ ਜੀ ਤਾਂ ਇਹ ਕਰਦਾ ਨਾ ਤੇਰੇ ਗਲ ਘੁੱਟ ਦਿਆਂ ਤੇਰਾ ਇੱਥੋਂ।
ਹਾਂ, ਐਵੇਂ ਗਲ ਘੁੱਟ ਦੇ, ਗਲ ਕਾਹਤੋਂ ਘੁੱਟ ਦੇਂਗੀ?
ਹਾਂ, ਗਲ ਘੁੱਟ ਦਿਆਂ ਤੇਰਾ।
ਹਾਂ, ਗਲ ਘੁੱਟ ਦੇਂਗੀ, ਗਲ ਕਾਹਤੋਂ ਘੁੱਟ ਦੇਂਗੀ? ਘੁੱਟ ਮਾਂ ਦਾ ਜਾ ਕੇ ਗਲ, ਆਪੇ ਕੇ ਪਿਛਲੇ ਦਾ ਘਰ ਘੁੱਟ, ਮੇਰੇ ਕੋ ਘੁੱਟਦੀ ਏ।
ਆਹੋ, ਮੇਰੇ ਮਾਂ, ਮੇਰੀ ਮਾਂ ਕੋਈ ਨਹੀਂ ਐਵੇਂ ਕਰਦੀ।
ਹਾਂ, ਕਰਦੀ ਨਹੀਂ, ਉਹਨੂੰ ਪਤਾ, ਸੁ- ਦੁਨੀਆ ਨੂੰ ਪਤਾ ਵੀ ਨਹੀਂ ਕਰਦੀ, ਨਹੀਂ ਕਰਦੀ।
ਹਾਂ, ਡਰਾਮੇ ਕਰਦੀ ਏ ਤੂੰ ਇੱਥੇ ਦਿਨੇ ਰਾਤੀ।
ਆਹੋ, ਤੇ ਤੁਹਾਡੇ ਮਾਂ ਪਿਓ ਨੇ ਇਹੀ ਸਿਖਾਇਆ ਤੁਹਾਨੂੰ ਵੀ ਸੱਸਾਂ ਦੇ ਗਲ ਘੁੱਟੋ।
ਮੇਰੀ ਮਾਂ ਤੱਕ ਜਾਣ ਦੀ ਲੋੜ ਨਹੀਂ।
ਹਾਂ, ਨਹੀਂ ਜਾਣ ਦੀ ਕਿਉਂ ਨਹੀਂ ਲੋੜ?
ਹਾਂ, ਆਹੋ, ਮੇਰੀ ਮਾਂ ਕੋਈ ਨਹੀਂ ਐਵੇਂ ਡਰਾਮੇ ਕਰਦੀ ਤੇਰੇ ਵਾਂਗੂ।
ਹਾਂ, ਕਾਹਨੂੰ ਡਰਾਮੇ ਕਰਦੀ ਏ? ਉਹਦੇ ਕਰਕੇ ਕਿੰਨੇ ਕੁ ਡਰਾਮੇ ਕਰਦੀ ਹੋ ਕਿ ਮੇਰੇ ਡਰਾਮੇ ਨਹੀਂ ਕਰਦੀ ਹੈਗੀ।
ਆਹੋ, ਜਾ ਡੰਡੀ ਲਾ ਕੇ ਇੱਥੋਂ, ਜਾ ਡੰਡੀ ਲਾ ਕੇ ਇੱਥੋਂ।
ਹਾਂ ਹਾਂ, ਕਿਉਂ ਜਾਵਾਂ? ਜਾਵਾਂ ਕਿ ਨਹੀਂ ਮੈਂ ਜਾਂਦੀ ਨਹੀਂ, ਕਿਉਂ ਜਾਵਾਂ?
ਤੈਨੂੰ ਉਹ ਤਾਂ ਭੈਣ ਦੇ ਯਾਰ ਦੇ ਦੀਆਂ ਇਕੱਠੀਆਂ ਨਹੀਂ ਹੁੰਦੀਆਂ, ਅੱਜ ਦੇਖ ਲੈ ਮਾਤਾ ਘਰੋਂ ਕੱਢਣਾ ਇਕੱਠੀਆਂ। ਤੁਸੀਂ ਕੌਣ ਹੋ ਘਰੋਂ ਕੱਢਣ ਵਾਲੀਆਂ?
ਲੈ ਸਾਡਾ ਤਾਂ ਜਲੂਸ ਕੱਢਿਆ ਪਿਆ ਇਹਨੇ।
ਜਲੂਸ ਕੱਢਤਾ ਤੁਹਾਡਾ। ਤੁਸੀਂ ਕੌਣ ਹੋ ਘਰੋਂ ਕੱਢਣ ਵਾਲੀਆਂ?
ਇਹ ਇਹ ਆਪ ਹੀ ਕਹਿੰਦੀ ਹੈ।
ਪੈਸੇ ਉਹਨੂੰ ਕਹੀ ਜਾਂਦੇ ਤੁਹਾਡੇ ਕੋਲ ਨੇ, ਸਾਡੇ ਕੋਲ ਕਹਿੰਦੀ ਸਾਡੇ ਉਹਦੇ ਕੋਲ ਨੇ। ਸਕਲੇ ਘਰ ਕਲੇਸ਼ ਪਾਇਆ ਪਿਆ ਇਹਨੇ ਫੜ ਕੇ।
ਲੇਸ ਪਾਇਆ ਘਰੇ, ਮਾਰ ਮਾਰ ਤਾਂ ਕੱਢਦੀਆਂ ਨੇ ਘਰੋਂ। ਚੱਲ ਤੁਸੀਂ ਦਫਾ ਹੋਵੋ ਦੋਨੇ ਜਾਣੇ ਨਿਕਲੋ ਬਾਹਰ।
ਆ ਦੱਸ ਦੇ,
ਅਸੀਂ ਕਿਉਂ ਨਿਕਲ ਗਏ?
ਦੱਸ ਦੇ ਵੀ ਪੈਸੇ ਮੇਰੇ ਕੋਲ ਨੇ, ਉਹ ਸਾਨੂੰ ਬੋਲੀ ਜਾਂਦੀ ਆ ਵੀ ਤੁਸੀਂ ਪੈਸੇ ਖਾ ਗਏ।
ਕਿੱਥੋਂ ਤੋਂ
ਕੀ ਗੱਲ ਹੋ ਗਈ ਵੀਰੇ?
ਬਸ ਆ ਪੈਸੇ ਦੇ ਪਿਛਲੇ ਮਾਤਾ ਨੂੰ ਘਰੋਂ ਕੱਢਦੇ ਸੀ।
ਆ ਅਸੀਂ ਕਦੋਂ ਕੱਢੀ ਜਾਂਦੇ ਸੀ ਘਰੋਂ?
ਲੈ
ਨਾ ਭਾਬੀ, ਮਾੜੀ ਮੋਟੀ ਤਾਂ
ਐਵੇਂ ਕੋਈ ਝੂਠ ਬੋਲੀ ਜਾਂਦਾ।
ਚੋ
ਸ਼ਰਮ ਕਰ ਲਓ ਤੁਸੀਂ। ਤੁਹਾਨੂੰ ਕੀ ਲੱਗਦਾ ਵੀ ਮੈਨੂੰ ਕੁਝ ਪਤਾ ਨਹੀਂ ਲੱਗਿਆ? ਮੈਨੂੰ ਸਾਰਾ ਕੁਝ ਦੱਸਤਾ ਵੀਰੇ ਨੇ ਵੀ ਤੁਸੀਂ ਕਿਵੇਂ ਮਾਤਾ ਨੂੰ ਜਲੀਲ ਕਰਦੇ ਹੋ।
ਕਿਹੜੇ ਵੀਰੇ ਨੇ ਦੱਸਤਾ?
ਦੋ ਮਿੰਟ ਮੈਂ ਖੇਤ ਦਾ ਮਗਰੋਂ ਮੈਂ ਖੇਤ ਤੱਕ ਕੀ ਗਿਆ, ਚਲਾ ਮਗਰੋਂ ਜਲੂਸ ਲੱਗ ਗਿਆ ਕੱਢਣ ਦਵਾ ਦਵਾ।
ਆਹੋ, ਜਲੂਸ ਕੱਢਣ ਲੱਗੇ। ਜਲੂਸ ਤਾਂ ਤੁਸੀਂ ਮੇਰਾ ਕੱਢਿਆ ਪਿਆ।
ਨਾ ਵੀ ਨਾ ਵੀਰੇ, ਮੇਰੀ ਗੱਲ ਸੁਣ, ਤੂੰ ਇੰਨਾ ਵੀ ਕੰਟਰੋਲ ਨਹੀਂ ਕਰ ਸਕਦਾ ਭਾਬੀ ਤੇ? ਚਲ ਇਹਦਾ ਤਾਂ ਬਾਹਰ ਹੈ, ਇਹਨੂੰ ਤਾਂ ਕਿਸੇ ਦਾ ਡਰ ਹੈ ਨਹੀਂ, ਘੱਟੋ ਘੱਟ ਆ ਭਾਬੀ ਨੂੰ ਤਾਂ ਸਮਝਾ ਲਾ।
ਮੈਨੂੰ ਤਾਂ ਮੈਂ ਤਾਂ ਸਵੇਰੇ ਲੰਘ ਜਾਂਦਾ ਖੇਤ, ਸ਼ਾਮ ਨੂੰ ਆਉਣਾ। ਮੈਂ ਤਾਂ ਹੁਣ ਫੋਨ ਕਰਿਆ ਬੰਦੇ ਨੇ, ਕਹਿੰਦਾ ਵੀ ਆਹ ਗੱਲਬਾਤ ਆ, ਮੈਂ ਤਾਂ ਤਾਂ ਭੱਜਿਆ ਆਇਆ।
ਆਹੀ ਜੀ ਮੇਰੀ ਮਾਂ ਹੈ, ਜਿਹਨੇ ਜ਼ਮੀਨ ਤੁਹਾਡੇ ਨਾਲ ਲਵਾਤੀ, ਆਪਦੇ ਹੱਥ ਵੜਾ ਲਏ, ਤਾਂ ਕਰਕੇ ਤੁਸੀਂ ਆਹ ਕੁਛ ਕਰਦੇ ਹੋ।
ਕਿਹੜੇ ਬੰਦੇ ਨੇ ਫੋਨ ਕਰਤਾ ਤੈਨੂੰ? ਤੇ ਜ਼ਮੀਨ ਨੂੰ ਕਿਹੜਾ ਇਹਨਾਂ ਨੇ ਚਰਜ ਲਵਾਤੀ? ਸਾਰੇ ਹੀ ਲਵਾਉਂਦੇ ਨੇ ਮਾਪਿਓ ਜ਼ਮੀਨਾਂ।
ਕੋਈ ਗੱਲ ਨਹੀਂ, ਮੈਂ ਅੱਜ ਹੀ ਮੰਮੀ ਨੂੰ ਕਚਹਿਰੀਆਂ 'ਚ ਲੈ ਕੇ ਆਈ, ਤੁਹਾਡੀਆਂ ਵਸੀਤਾਂ ਤੜਵਾ ਕੇ ਨਾ ਆਪਦੇ ਨਾਂ ਕਰਾਉਣੀ ਆ ਤੇ ਮੰਮੀ ਨੂੰ ਵੀ ਆਪਦੇ ਨਾਲ ਲੈ ਕੇ ਜਾਂਦੀ ਆ।
ਹਾਂ ਆਹੋ, ਹੋਰ ਤੇਰਾ ਹੁਣ ਆਪਦਾ ਬੇਈਮਾਨਾ ਹੋਣਾ ਵੀ ਮੈਂ ਹੜੱਪ ਲਾਂ ਸਾਰੀ ਜ਼ਮੀਨ।
ਹਾਂ, ਤੁਹਾਨੂੰ ਤਾਂ ਇਹੀ ਲੱਗਦਾ ਵੀ ਜੇ ਕੁੜੀਆਂ ਮਾਂ-ਬਾਪ ਨੂੰ ਸਾਂਭਣ ਉਹਨਾਂ ਦਾ ਬੇਈਮਾਨ ਹੈ। ਜਦੋਂ ਪੁੱਤਾਂ ਕੋਲ ਜ਼ਮੀਨ ਹੁੰਦੀ ਆ, ਤੁਹਾਡੇ ਵਰਗੀਆਂ ਸਾਂਭਦੀਆਂ ਨਹੀਂ ਹੈਗੀਆਂ।
ਉਰੇ ਆ ਦੀਦੀ, ਮੇਰੀ ਗੱਲ ਸੁਣ। ਕਿਤੇ ਸੱਚੀ ਨਾ ਵਸੀਅਤ ਤੜਾ ਲੈ,
ਮੈਂ ਤੈਨੂੰ ਕਿਹਾ ਤਾਂ ਹੈਗਾ ਸੀਗਾ।
ਲਾਹੌਰ ਕੀ ਕੁਚਰ ਕੁਚਰ ਲੱਗੇ ਨੇ ਕਰਨ।
ਉਹ ਕਰ ਲੈਣੀ।
ਇੱਧਰ ਗੱਲ ਕਰੋ ਜਿਹੜੀ ਕਰਨੀ ਆ ਕੇ, ਇੱਥੇ ਸਿੱਧੀਆਂ ਹੋ ਕੇ ਗੱਲ ਕਰੋ।
ਮਾਫੀ ਮੰਗ ਲੈਂਦੇ।
ਆਹੋ, ਤੂੰ ਕਹੀ ਸੀ ਮੈਨੂੰ।
ਮੈਂ ਕਿੱਥੋਂ ਗਈ ਸੀ? ਇੱਕ ਅੱਧਾ ਤੂੰ
ਆਏ
ਜਿਹੜੀ ਗੱਲ ਕਰਨੀ ਨਾ ਇੱਥੇ ਆ ਕੇ
ਹੁਣ ਇਹਨਾਂ ਨੇ।
ਅੱਛਾ, ਇੱਥੇ ਆ ਕੇ ਕਰੋ,
ਕਰੋ।
ਡਰਾਮਾ ਕਰ ਲੜਨ ਦਾ।
ਸਾਹਮਣੇ ਕਰੋ।
ਆਹੋ, ਮੈਂ ਕਦੋਂ ਤੈਨੂੰ ਕਿਹਾ ਸੀ? ਤੂੰ ਹੀ ਕਹਿਤਾ ਸੀ ਮੈਨੂੰ।
ਮੈਂ ਤੈਨੂੰ ਕੱਲ ਕਿਹਾ ਸੀ, ਤੂੰ ਕਿਹਾ ਸੀਗਾ।
ਬਸ ਮੰਮੀ, ਤੂੰ ਰੋ ਨਾ।
ਆਹੋ,
ਇਤਿਹਾਸ ਤੂੰ ਨਾਲੇ ਮੈਂ,
ਹੈਪੀ, ਮੈਂ ਨਹੀਂ ਕਿਹਾ ਸੀ, ਇਹ ਦੀਦੀ ਨੇ ਕਿਹਾ ਸੀ ਕਿ ਨਹੀਂ ਆਪਾਂ ਮੰਮੀ ਨੂੰ ਘਰੋਂ ਕੱਢ ਦਿੰਨੇ ਆ।
ਹਾਂ, ਹੁਣ ਮੇਰਾ ਨਾਂ ਕਾਹਤੋਂ ਲਈ ਜਾਨੀ ਐ? ਲੈ ਭਾਜੀ, ਮੈਂ ਨਹੀਂ ਕਿਹਾ ਹੈਗਾ।
ਬਸ ਮੰਮੀ, ਚੁੱਪ ਕਰ ਤੂੰ।
ਤੁਸੀਂ ਸਾਰੀਆਂ ਇੱਕੋ ਜਿਹੀਆਂ ਹੋ, ਉਹਨੂੰ ਲੜ ਲੜ ਦਿਖਾਉਂਦੇ ਹੋ ਤੁਸੀਂ।
ਚਲ
ਅੱਜ ਕੱਢਣ ਵੇਲੇ ਤੁਸੀਂ ਦੋਨੇ ਜਾਣੀ ਇਕੱਠੀਆਂ ਹੋ ਗਈਆਂ ਮਿੰਟੋ ਮਿੰਟੀ।
ਬਸ ਮੈਂ ਲੈ ਕੇ ਜਾਨੀ ਆ ਆਪਦੀ ਮਾਂ ਨੂੰ, ਠੀਕ ਹੈ? ਤੁਸੀਂ ਸਾਂਭੋ ਸਾਰਾ ਘਰ-ਬਾਰ ਸਾਂਭੋ ਤੁਸੀਂ।
ਨਾ ਦੀਦੀ, ਨਾ ਦੀਦੀ, ਕੋਈ ਨਹੀਂ ਲੈ ਕੇ ਜਾਣੀ ਮਾਂ ਤੂੰ।
ਲੈ ਲੈ ਕੁੜੀ, ਲੈ ਜਾ ਤੂੰ।
ਨਾ ਲੈ।
ਇਹਨਾਂ ਦਾ ਕੰਜਰਖਾਨਾ ਦਾ ਇਹੀ ਰਹਿਣਾ ਦੋਨਾਂ ਦਾ।
ਆਹੋ, ਇਹ ਤਾਂ ਆਪਦੇ ਉਸ ਮਾਰੇ ਕਹਿੰਦੇ ਨੇ ਵੀ ਸਾਨੂੰ ਨਾ ਦਵਾਈ ਬੂਟੀ ਦਵਾਉਣੀ ਪੈ ਜੇ। ਨਾ ਬੀਬੀ, ਕਿਤੇ ਨਹੀਂ ਜਾਣਾ ਹੈਗਾ ਤੂੰ।
ਜਾਣਾ ਤਾਂ ਕਿਵੇਂ ਨਹੀਂ।
ਮੈਂ ਨਾ ਕੋਈ ਨਹੀਂ ਕਸਰ ਛੱਡਦੀਆਂ, ਦੋਨੇ ਵੀ ਬਹੁਤ ਕਰਦੀਆਂ ਨੇ, ਮੇਰੀ ਬੇਇੱਜ਼ਤੀ ਕਰਦੀਆਂ ਨੇ।
ਚੱਲ ਮਾਂ, ਤੂੰ ਰੋ ਨਾ।
ਚੱਲ ਕੋਈ ਗੱਲ ਨਹੀਂ ਮੰਮੀ, ਸਾਡੇ ਤੋਂ ਗਲਤੀ ਹੋ ਗਈ, ਕੋਈ ਗੱਲ ਨਹੀਂ, ਹੁਣ ਤੈਨੂੰ ਸਾਰਾ ਕੁਝ ਆਪੇ ਕਰਕੇ ਦਿਆ ਕਰਾਂਗੇ।
ਨਹੀਂ ਨਾ ਬੀਬੀ,
ਚੱਲ ਕੋਈ ਨਾ, ਤੂੰ
ਮਾਫ ਕਰਦੀ ਬੀਬੀ
ਚੱਲ ਮਾਤਾ,
ਸਾਨੂੰ ਮਾਫ ਕਰ ਦੇ।
ਸਾਨੂੰ।
ਬੈਠ ਅੰਦਰ।
ਆ ਜਾ।
ਅੱਜ ਤਾਂ ਇਹ ਗਲਤੀ ਬਖਸ਼ ਦਨੀ ਆ ਭਾਬੀ, ਜੇ ਅੱਗੇ ਤੋਂ ਮੈਨੂੰ ਪਤਾ ਲੱਗ ਗਿਆ ਨਾ, ਫਿਰ ਹਿਸਾਬ ਲਾ ਲਿਓ।
ਨਹੀਂ, ਚੱਲ ਤੂੰ ਵੀ।